ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ।
ਉਹ ਦੂਜੀ ਮੈਂ ਇਹਨੂੰ ਉਹਨੂੰ ਚੋਣ ਆਉਣਾ ਉਹਨਾਂ।
ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਆ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਝੰਡਾ ਸਿੰਘ ਹੁਣਾਂ ਦੇ ਕੋਲ ਆਏ ਆ। ਝੰਡਾ ਸਿੰਘ ਵਪਾਰੀ ਵੀਰ ਦੇ ਕੋਲ, ਸੋ ਸਾਰੇ ਭਰਾ ਜਾਣਦੇ ਆ। ਸੋ ਪੱਟੀ ਤੋਂ 5-6 ਕਿਲੋਮੀਟਰ ਦੀ ਦੂਰੀ ਤੇ ਪਿੰਡ ਕੈਰੋਂ, ਲੌਕਾ ਪਿੰਡ, ਸਰਹਾਲੀ ਮੰਡ, ਨੱਥੂਪੁਰ, ਇਹ ਪਿੰਡ ਬਿਲਕੁਲ ਨੇੜੇ ਨੇੜੇ ਦੇ ਆ।
ਪੱਠੇ ਲਾ ਦੇ ਪੁੱਤ ਨੂੰ, ਮੁੜ ਕੇ ਮਿਲਣਾ ਨਹੀਂ ਉਹਨੇ।
ਅੱਜ ਇਸ ਵੀਡੀਓ ਦੇ ਵਿੱਚ ਟੋਟਲ ਆਪਾਂ ਤੁਹਾਨੂੰ 8 9 9 ਨਗ ਵਿਖਾਉਣੇ ਆ ਸਾਰੇ ਵੀਰਾਂ ਨੂੰ। ਵਹਿੜਾਂ ਸੂਈਆਂ ਸਵਾਈਆਂ ਦਿਖਾ ਦਿਆਂਗੇ, ਮੱਝਾਂ ਵੀ ਦਿਖਾ ਦਿਆਂਗੇ, ਦੋ ਨਗ ਮੱਝਾਂ, ਇੱਕ ਝੋਟੀ ਬਹੁਤ ਵੱਡੀ ਆ, ਇੱਕ ਤੋਕੜ ਗੱਬਣ ਮੱਝ ਦਿਖਾ ਦਿਆਂਗੇ, ਠੀਕ ਆ ਜੀ। ਤੇ ਟੋਟਲ ਜਿਹੜੇ 9 ਨਗ ਨੇ, ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਪੂਰੀ ਜਾਣਕਾਰੀ ਮਿਲ ਜੂ ਭਰਾਵਾਂ ਨੂੰ। ਅੱਜ ਤਰੀਕ 1 ਫਰਵਰੀ ਤੇ ਸਮਾਂ ਕੋਈ ਸ਼ਾਮ ਦੇ 3, 3:30, 4 ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ? ਠੀਕ ਠਾਕ, ਵਧੀਆ ਵੀਰ ਜੀ, ਵਧੀਆ।
ਮਹਾਰਾਜ ਠੀਕ ਠਾਕ ਹੋ? ਹੋਰ ਝੰਡੇ?
ਵਧੀਆ, ਕਿਰਪਾ ਸੱਚੇ ਪਾਤਸ਼ਾਹ ਦੀ।
ਚਲੋ ਸ਼ੁਕਰ ਹੈ ਮਾਲਕ ਦਾ ਵੀਰ।
ਹਾਂਜੀ।
ਕਾਇਮ ਸਿਹਤਾਂ?
ਵਧੀਆ ਵਧੀਆ, ਕਿਰਪਾ। ਤੁਸੀਂ ਸੁਣਾਓ?
ਝੰਡੇ ਵੀਰ, ਉਦੋਂ ਵੀ ਆਪਾਂ 8-10 ਨਗ ਪਾਏ ਸੀਗੇ ਮਾਲ ਤਕਰੀਬਨ।
ਹਾਂਜੀ ਵੀਰ ਜੀ, ਉਧਰ ਆਪਾਂ ਆਰ ਪਾਏ ਵੀਰ ਜੀ, ਵਿਕ ਗਿਆ ਸੀ ਉਹ ਮਾਲ ਸਾਰਾ। ਇੱਕੇ ਦਿਨ ਹੀ ਵਿਕਿਆ ਵਾ, ਦੋ ਦਿਨ ਤੇ ਨਹੀਂ ਮੰਨ ਲਓ ਇਹ ਗੱਲ ਹੈਗੀ, ਚਲੋ ਵਿੱਚ ਕੋਈ ਪ੍ਰੋਗਰਾਮ ਸੀ ਤੇ ਉਹ ਇੱਕੇ ਦਿਨ ਹੀ ਸਾਰਾ ਵਿਕਿਆ ਵੀਰ ਜੀ।
ਠੀਕ ਹੈ ਵੀਰ, ਚਲੋ ਆਹ ਠੀਕ ਆ। ਬਾਕੀ ਪੜਤੇ ਬੜੇ ਜਾਇਜ਼ ਸੀ, ਛੋਟੇ ਛੋਟੇ ਮੁੱਲ ਸੀ।
ਹਾਂਜੀ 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 ਹਾਂਜੀ, ਛੋਟੇ।
ਅੱਜ ਵੀ ਵਹਿੜਾ ਆਪਣੇ ਕੋਲ 6-7 ਤਾਂ ਵਹਿੜਾਂ ਹੀ ਆ।
ਹਾਂ ਹਾਂਜੀ ਹਾਂਜੀ, ਭਾ ਛੋਟੇ ਹੀ ਆ ਵੀਰ ਜੀ ਵੈੜਾਂ ਦੇ ਵੀ, ਇੱਕੋ ਹੀ ਮੈਂ ਵੱਡੀ ਆ ਸਿਰਫ ਆਪਣੇ ਕੋਲੇ, ਵੱਡੇ ਭਾ ਵਾਲੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ
ਲਓ ਜੀ, ਸ਼ੁਰੂਆਤ ਮੱਝ ਤੋਂ ਕਰੀਏ।
ਹਾਂਜੀ ਹਾਂਜੀ ਵੀਰ ਜੀ।
ਝੰਡੇ ਵੀਰ, ਇੱਥੋਂ ਕਰਦੇ ਹਾਂ ਸ਼ੁਰੂਆਤ।
ਹਾਂਜੀ
ਸੋ ਮੱਝ ਇੱਕ ਭਰਾਵਾਂ ਨੂੰ ਵਿਖਾ ਰਹੇ ਆ, ਠੀਕ ਆ ਜੀ, ਵੱਡੇ ਕੱਦ ਕਾਠ ਦੀ ਮੱਝ ਆ। ਤੇ ਇਹਦਾ ਸੂਆ ਕਿਵੇਂ ਹੋਊਗਾ ਵੀਰ?
ਵੀਰ ਜੀ, ਸੂਆ ਇਹਦਾ ਪਿਓਰ ਬੰਦਿਆਂ ਨੇ ਆਖਿਆ ਵਾ ਵੀ ਐਰਕੀ ਨੇ ਤੀਜੇ ਸੂਣਾ ਜੇ, ਆਪਾਂ ਦੂਜਾ ਵੀ ਕਹਿ ਦਈਏ ਤੇ ਜੱਚਦਾ ਜੇ।
ਤੀਜੇ ਸੂਬੇ। ਹਾਂ
ਬਾਕੀ ਇਹ ਗੱਲ ਹੈਗੀ ਆ ਵੀ ਪਹਿਲੇ ਸੂਏ ਝੋਟੀ ਵੀਰ ਜੀ, ਇਹ ਮੰਨ ਲਓ ਇਹ ਗੱਲ ਹੈਗੀ ਸੀ ਆਪਣੇ ਬੰਦਿਆਂ ਕੋ, ਸਾਂਝ ਵਾਲਿਆਂ ਕੋ ਆਈ।
ਠੀਕ ਆ, ਠੀਕ ਆ,
ਹਾਂਜੀ, ਆਈ ਵੀ ਝੋਟੀ ਇਹ ਪਾਰੋਂ ਹੀ ਵੀਰ ਜੀ, ਪਾਰ ਦੀ ਆ ਝੋਟੀ।
ਠੀਕ ਆ, ਠੀਕ ਆ।
ਕੱਦ ਕਾਠਾ ਵੇਖੋ ਤੇ ਬਰੀਡ, ਜਾਤ ਬਰੀਡ ਵੇਖੋ ਮੈਂ ਦੀ ਲੱਗੀ।
ਹਾਂ ਲਓ ਜੀ, ਫੁੱਲ ਵੱਡੇ ਹਾਈਟ ਕੱਦ ਦੀ ਆ, ਠੀਕ ਆ ਜੀ।
ਹਾਂਜੀ, ਲੰਮੀ ਲੰਮੀ।
ਦੂਜਾ ਸੂਆ ਝੋਟੀ ਨੇ ਸੂਣਾ, ਦਿਨ ਲੈ ਜੂ ਅਜੇ ਹਫਤਾ 10 ਦਿਨ।
ਲੈ ਜੂ ਵੀਰ ਜੀ, ਹਫਤਾ ਲੈ ਜੂਗੀ ਝੋਟੀ।
ਹਾਂ
ਬਾਕੀ ਇਹ ਗੱਲ ਹੈਗੀ ਕਿ ਬਣੂ ਬੜੀ ਵੀਰ ਜੀ ਝੋਟੀ।
ਠੀਕ ਆ,
ਦੁੱਧ ਦੀ ਵੀਰ ਜੀ 17 18 ਕਿਲੋ ਦੀ, ਚਲੋ ਉਹਨਾਂ ਤੇ ਆਪਾਂ ਨੂੰ ਗਰੰਟੀ ਦਿੱਤੀ ਆ।
ਠੀਕ ਆ।
ਬਾਕੀ ਕਿੱਡਾ ਢਾਂਚਾ, ਜਿੱਦੀ ਲੰਮੀ, ਜਿੱਦੀ ਬਰੀਡ ਝੋਟੀ ਨੂੰ ਲੱਗੀ, ਸੀਲੀਆਂ ਬੜੀਆਂ ਪਏ।
ਹਾਂ
ਇਹ ਨਹੀਂ ਮੰਨ ਲਓ ਕੋਈ ਉਹੋ ਜੀ ਆ ਵੀ ਮੰਨ ਲਓ ਆ ਵੇਖੋ ਜਿੱਦਾਂ ਮਰਜ਼ੀ ਥੱਲੇ ਬਹਿ ਜਾਓ, ਜੋ ਮਰਜ਼ੀ ਜਿੱਦਾਂ ਮਰਜ਼ੀ, ਕੋਈ ਇਹ ਨਹੀਂ ਹੈਗਾ ਵੀ ਇਹਨੂੰ ਪਰਵਾਹ ਹੀ ਕੋਈ ਨਹੀਂ।
ਹਾਂ ਆ ਲੈ ਵੀ ਇੱਕ ਵਾਰੀ ਖੋਲ ਕੇ ਵਿਖਾਉਣੇ ਆਪਾਂ ਇਹਨੂੰ। ਝੰਡੇ ਵੀਰ, ਖੋਲ ਕੇ ਮਾੜਾ ਪੇਸ਼ ਕਰੀਏ, ਤੋਰ ਕੇ ਦਿਖਾਈਏ।
ਹਾਂ ਹਾਂਜੀ
ਠੀਕ ਆ ਜੀ, ਵੱਡੀ ਝੋਟੀ ਆ, ਠੀਕ ਆ ਜੀ, ਦੂਜਾ ਸੂਆ ਝੋਟੀ ਨੇ ਸੂਣਾ ਤੇ ਤੋਰ ਤੂਰ ਕੇ ਆਪਾਂ ਤਸੱਲੀ ਨਾਲ ਵਿਖਾਉਣੇ ਆ ਭਰਾਵਾਂ ਨੂੰ, ਠੀਕ ਆ।
ਹਾਂ, ਆ ਜਾ ਪੁੱਤ ਓਏ। ਹਾਂ, ਫਿਰ ਖਾ ਲਈ ਉਹ ਲਾਲ।
ਆ ਲਓ ਜੀ, ਇਧਰੋਂ ਫੇਸ ਕੁਆਲਿਟੀ ਇੱਕ ਵਾਰੀ ਚੈੱਕ ਕਰਾ ਦੀ ਜਸ਼ਨ ਮਾਰ ਕੇ ਕੈਮਰਾ।
ਹਾਂ ਵੇਖੋ, ਵੇਖੋ ਵੀਰ ਜੀ ਫੇਸ ਸ਼ਾਹ ਕਾਲੀ ਆ ਜੀ, ਸਿਰ ਵੀ ਬਿਲਕੁਲ ਛੋਟਾ ਤੇ
ਹਾਂ ਹਾਂ ਹਾਂ।
ਤੋਰਾ ਚੈੱਕ ਕਰੋ ਵੀਰ ਜੀ, ਵੇਖੋ ਝੋਟੀ ਦਾ। ਆ ਜਾ ਪੁੱਤ ਓਏ।
ਲਓ ਵੀ 8-7 ਦਿਨ ਹਜੇ ਬਾਕੀ ਆ ਇਸ ਝੋਟੀ ਦੇ, ਠੀਕ ਆ ਜੀ।
ਹਾਂਜੀ ਹਾਂਜੀ
8-7 ਦਿਨ ਬਾਕੀ ਆ ਤੇ ਫੁੱਲ ਵਜਨ ਵਜੂਦ, ਪੂਰੇ ਵਜਨ ਲੋਡ ਵਾਲੀ ਝੋਟੀ ਆ, ਠੀਕ ਆ ਜੀ।
ਆ ਵੇਖੋ, ਵੇਖੋ ਵੀਰ ਜੀ ਕਿੱਡੀ ਆ ਕਰਮਾਂ ਵਾਲੀ।
ਐ ਬਰੀਕ ਪਤਲਾ ਪਿੰਡਾ, ਸੋ ਲੇਵਾ ਥੋੜਾ ਲਾਗਿਓਂ ਵਿਖਾ ਦਾਂਗੇ, ਠੀਕ ਆ ਜੀ।
ਹਾਂ
ਮੁੱਠੀ ਮੁੱਠੀ ਥਣ ਆ। ਬਾਕੀ ਢਾਂਚਾ ਢੂੰਚਾ ਕਰਮ ਵਾਲੀ ਦਾ ਬਹੁਤ ਵੱਡਾ, ਲੰਬਾਈ ਲੰਬੂਈ ਮੈਂਹ ਦੀ ਚੰਗੀ ਆ।
ਹਾਂਜੀ,
ਬਿਲਕੁਲ ਬਰੀਕ ਪਤਲਾ ਪਿੰਡਾ। ਸੋ ਬਣੂਗੀ ਥੱਲੇ ਚੰਗਾ, ਠੀਕ ਆ। ਸੋ ਹਜੇ ਚਲੋ ਸਮੇਂ ਦੀ ਢਿੱਲ ਮਾਠਾ ਵੀ 8-7 ਦਿਨ ਹਜੇ ਬਾਕੀ ਹੈ ਇਹਦੇ ਕਰਮ ਵਾਲੀ ਦੇ, ਪਰ ਬਣ ਚੰਗੀ ਜਾਊਗੀ ਥੱਲਿਓਂ।
ਹਾਂਜੀ,
ਵੇਖੋ।
ਬਹੁਤ ਬਣੂਗੀ ਵੀਰ ਜੀ ਝੋਟੀ।
ਹਾਂ,
ਬਹੁਤ ਇਹ ਗੱਲ ਹੈਗੀ ਆ ਵੀ ਵੇਖੋ ਮੁੱਠੀ ਮੁੱਠੀ ਥਣ, ਜਾਤ ਬਰੀਡ ਝੋਟੀ ਨੂੰ ਵੇਖੋ ਕਿੱਡੀ ਲੱਗੀ ਆ।
ਆਹ ਬਿਲਕੁਲ।
ਹਾਂਜੀ ਹਾਂਜੀ, ਆਹ ਵੇਖੋ ਲੜ ਲੂੜਾ ਜੇ, ਆਹ ਵੇਖੋ ਕਿੱਥੇ ਸੂ ਨੂੰ ਚੱਡਾ ਲਾਉਣਾ ਇਹਨੇ ਕਰਮਾਂ ਵਾਲੀ ਨੇ, ਬਹੁਤ ਬਣਦੀ ਵੀਰ ਜੀ।
ਠੀਕ ਆ।
ਹਾਂਜੀ ਹਾਂਜੀ, ਆਹ ਵੇਖੋ, ਆਹ ਸਾਰੇ ਮੰਨ ਲਓ ਆਹ ਢਿੱਲਾਂ ਵੇਖੋ, ਇੱਟਾਂ ਆਹ ਵੇਖੋ, ਸਾਰਾ ਕਰਮਾਂ ਵਾਲੀ ਨੇ ਪਛਾਣ ਕੱਢਣਾ।
ਹਾਂ
ਹਾਂਜੀ, ਲਾਏ ਬਣਾਏ ਕਰਮਾਂ ਵਾਲੀ ਪਈ ਆ।
ਠੀਕ ਆ। ਇਹਦਾ ਮੁੱਲ ਝੰਡੇ ਕੀ ਰਹੂਗਾ ਵੀਰ?
ਤੇ ਹਾਂਜੀ, ਮੁੱਲ ਵੀਰ ਜੀ ਇਹਦਾ ਕੋਈ 1.40 45 ਜੋ ਮਰਜ਼ੀ ਕਰ ਲਈਏ ਵੀਰ ਜੀ, 30 ਚੋਂ ਮਾਨਤਾਨ ਕਰ ਦਾਂਗੇ, 1.30 ਚੋਂ ਮਾਨਤਾਨ ਕਰਾਂਗੇ ਵੀਰ ਜੀ।
ਨਾ 1.30 ਚੋਂ।
ਫੁੱਲ ਹਾਈਟ ਦੀ ਝੋਟੀ ਜੇ ਵੇਖੋ, ਇਹ ਨਹੀਂ ਵੀ ਮੰਨ ਲਓ ਜਪੂਛ ਹੀ ਆ ਜਿੰਨੀ ਕੁ ਚਿੱਟੀ ਆ, ਕੋਈ ਚੀਜ਼ ਨਹੀਂ ਆ, ਅੱਖ ਤੱਕ ਸਾਰਾ ਕੁਝ ਕਾਲੀ ਆ।
ਠੀਕ ਆ ਜੀ। ਨਹੀਂ, ਚੰਗੀ ਹੈ ਝੋਟੀ, ਬਹੁਤ ਵੱਡੀ ਆ।
ਹਾਂਜੀ ਹਾਂਜੀ, ਹਾਂ।
1.30 ਚੋਂ ਮਾਣਗਾ ਕਿ 25 ਚੋਂ?
ਨਹੀਂ ਵੀਰ ਜੀ, 1.30 ਚੋਂ, 1.30 ਚੋਂ ਮਾਨਤਾਨ ਹੋ ਜਾਊਗਾ।
1.30 ਚੋਂ। ਠੀਕ ਆ ਵੀ, 1.30 ਦੇ ਵਿੱਚੋਂ ਛੋਟਾਂ ਹੋ ਜਾਣਗੀਆਂ, ਠੀਕ ਆ ਜੀ।
ਹਾਂਜੀ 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 ਹਾਂਜੀ
ਅੱਗੇ ਨੈਕਸਟ ਵਿਖਾਉਣੇ ਆ ਝੋਟੀ ਬਹੁਤ ਵਧੀਆ, ਮੇਰੇ ਭਰਾ ਜਿਹਨੇ ਚੰਗੀ ਝੋਟੀ ਖਰੀਦਣੀ ਆ ਕਰਿਓ ਪਹਿਲ ਕਦਮੀ, ਛੱਡਣ ਵਾਲੀ ਨੀ ਗੀ ਝੋਟੀ।
ਹਾਂਜੀ ਹਾਂ, ਇਹ ਤੋਕੜ ਗੱਭਣਾ ਵੀਰ ਜੀ,
ਅੱਗੇ ਆਹ ਝੰਡੇ ਵੀਰ ਕਿਵੇਂ ਤੋਕੜ ਗੱਭਣ? ਤੋਕੜ ਗੱਭਣ ਕਿੰਨੇ ਮਹੀਨਿਆਂ ਦੀ ਗੱਭਣ ਜੀ?
ਇਹ 6 ਮਹੀਨਿਆਂ ਦੀ ਵੀਰ ਜੀ ਗੱਭਣ, ਚੈੱਕ ਪਾਸ, ਸਾਰਾ ਰਿਕਾਰਡ ਆਪਣੇ ਕੋਲ, ਸੀਲੀਆਂ ਸੂਲੀਆਂ ਕਰਮ ਵਾਲੀ ਨੂੰ ਬੜੀਆਂ ਵੇਖੋ, ਚੱਡੇ ਵੀ ਐ ਮੰਨ ਲਓ ਇਹ ਗੱਲ ਹੈ ਕਿ ਹਿਸਾਬ ਨਾਲ ਛੱਜਰਾਂ ਵਾਲਾ ਹੀ ਆ।
ਇਹ 6.5 ਦੀ, ਪੂਰੇ 6 ਦੀ ਹੈ।
ਹਾਂਜੀ, ਛੇਆਂ ਦੀ ਲਾ ਲੇ ਵੀਰ ਜੀ ਕੋਈ। ਹਾਂਜੀ, ਛੇਆਂ ਦੀ ਪੂਰਵ ਸੱਤਵਾਂ ਮਹੀਨਾ ਲੱਗਾ ਗਿਣ ਲਓ, ਦਿਹਾੜੀ ਡੰਗ ਨੂੰ ਲੱਗਣ ਵਾਲਾ ਗਿਣ ਲਓ, ਆਪਣੇ ਕੋਲੇ ਡਿਟੇਲ ਸਾਰੀ ਮੋਬਾਈਲ ਦੇ ਵਿੱਚ ਪਈ ਆ, ਜਿਹੜੇ ਦਿਨ ਲਿਖੇ ਬੰਦਿਆਂ ਨੇ, ਕੱਲ ਵੀਰ ਜੀ ਆਪਾਂ ਚੈੱਕ ਕਰਾਈ ਆ।
ਠੀਕ ਆ। ਇਸ ਵਕਤ ਦੁੱਧ ਕਿੰਨੇ ਦੇ ਥੱਲੇ?
ਦੁੱਧ ਵੀਰ ਜੀ ਇਸ ਟਾਈਮ ਇਹਦੇ ਕੋਲੇ ਹੈਗਾ ਜੀ 6 ਕਿਲੋ।
6 ਕਿਲੋ।
ਹਾਂ, 6 ਕਿਲੋ।
ਲਓ ਜੀ, 6 ਕਿਲੋ ਦੁੱਧ ਤੇ 6 ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂ ਹਾਂ, ਵੱਡੀ ਆ ਵੀਰ ਜੀ, ਕੋਈ ਛੋਟੀ ਨਹੀਂ ਜੇ ਮੈਂ, ਲੰਮੀ ਲੰਮੀ ਵੇਖੋ ਮੰਨ ਲਓ।
ਹਾਂ, ਬਾਕੀ ਥਣ ਥੂਣ ਇੱਕ ਵਾਰੀ ਤਸੱਲੀ ਨਾਲ ਵਿਖਾ ਰਹੇ ਆ ਵੀਰਾਂ ਨੂੰ।
ਹਾਂ, ਰੂਪ ਤੋਂ ਗਾਂਹ ਲੈ ਜਾਈਦਾ ਲੰਮਾ।
ਥਣ ਥੂਣ ਚੈੱਕ ਕਰੋ ਮੇਰੇ ਭਰਾ, ਠੀਕ ਆ ਜੀ।
ਹਾਂਜੀ ਹਾਂਜੀ, ਥੋੜਾ ਜਿਹਾ ਇਹ ਆ ਵੀ ਵੀਰ ਜੀ ਮੰਨ ਲਓ ਇਹ ਗੱਲ ਹੈਗੀ ਸੇਵਾ ਥੋੜੀ ਜਿਹੀ ਹੋ ਰਹੀ ਆ, ਖੁੱਡ ਖੱਡ ਵੇਖੋ ਕਿੱਥੇ ਲੱਗਾ, ਕਾਠਾ ਵੇਖੋ ਮੈਂ ਇਹਨੂੰ ਕਿੱਡਾ ਲੱਗਾ ਵਾ।
ਆਹ ਹਾਂ ਵੇਖੋ, ਠੀਕ ਆ ਜੀ।
ਹਾਂ ਹਾਂ,
ਬਾਕੀ ਪਿੱਠ ਪੁੜਾ ਇਹਦਾ ਤੁਹਾਡੇ ਤੁਸੀਂ ਸਾਹਮਣੇ ਵੇਖੋ, ਚੌੜੀ ਚੂੜੀ ਬਹੁਤ ਆ, ਗਾਂ ਕਰਮ ਵਾਲੀ ਉਹ ਰਾਜੀ ਹੋ ਗਈ।
ਬਹੁਤ, ਹਾਂ ਹਾਂ,
ਠੀਕ ਆ, ਸੇਵਾ ਸੂਵਾ ਕਿਸੇ ਭਰਾ ਨੇ ਕੀਤੀ ਤੇ ਇਹਨੇ ਦੂਣੀ ਹੋ ਜਾਣਾ।
ਹਾਂਜੀ ਹਾਂਜੀ, ਬਹੁਤ, ਹਾਂ ਹਾਂਜੀ, ਪਹਾੜੇ ਤੇ ਵੀਰ ਜੀ।
ਤੇ 6 ਕਿਲੋ ਧਾਰਾਂ ਤੇ 6 ਮਹੀਨਿਆਂ ਦੀ ਗੱਭਣ, ਮਿਲਦੀ ਪਹਾੜੇ ਤੇ ਆ। ਠੀਕ ਆ ਜੀ।
ਹਾਂਜੀ ਹਾਂਜੀ, ਹਾਂ
ਲਓ ਵੀ ਮਿਲਦੀ ਪਹਾੜੇ ਤੇ ਆ। ਆਹ ਵਿਖਾ ਦਿਓ ਮਾੜਾ ਜਿਹਾ ਲੱਗ।
ਹਾਂ, ਖਾ ਦੇ ਪੁੱਤ, ਨਾ ਕਰ ਪੁੱਤ।
ਹਾਂ ਲਓ ਜੀ, ਤੋਕੜ ਗੱਭਣ ਨਾਗਾ, ਬਾਕੀ ਬਹੁਤ ਵੀਰ ਡਿਮਾਂਡ ਕਰਦੇ ਰਹਿੰਦੇ ਆ।
ਹਾਂ,
ਤੇ ਝੰਡੇ ਮੁੱਲ ਵੀਰੇ?
ਮੁੱਲ ਵੀਰ ਜੀ ਇਹਦਾ 70 75 ਜੋ ਮਰਜ਼ੀ ਕਰ ਲਈਏ, 66,000 ਦੀ ਮਾਈ ਦੇ ਦਾਂਗੇ ਵੀਰ ਜੀ।
ਹਾਂ 66,000 ਦੀ, 66,000 ਦੀ ਦੇ ਦਿਓ।
ਹਾਂ, 66,000 ਦੀ ਆਪ। ਹਾਂਜੀ, 66,000 ਦੀ ਵੀਰ ਜੀ, ਵੱਡੀ ਮੱਝ ਜੇ ਵੇਖ ਲਓ ਭਾਵੇਂ।
ਹਾਂ
ਬਾਕੀ ਇਹ ਗੱਲ ਹੈਗੀ ਆਪਦਾ ਕੋਈ ਭਰਾਵੇਂ ਵੀਰ ਮੇਰਾ ਡਾਕਟਰ ਨਾਲ ਲੈ ਕੇ ਆਪਣੇ ਘਰੋਂ ਤਸੱਲੀ ਕਰਕੇ ਲੈ ਜੇ।
ਹਾਂ
ਹਾਂ, ਤਸੱਲੀ ਮੰਨ ਲਓ ਇਹ ਗੱਲ ਹੈਗੀ ਆ, ਮੈਂ ਬਰੀਡ ਪੂਰੀ ਆ, ਸਿੰਗ ਵੇਖ ਲਓ ਮਾੜਾ ਜਿਹਾ ਜ਼ਰੂਰ ਹੈਗਾ ਮੀਣੀਆਂ ਚ ਆਉਂਦਾ, ਬਾਕੀ ਵੇਖੋ ਕੋਈ ਐ ਸ਼ਾਹ ਕਾਲੀ ਆ।
ਹਾਂ ਹਾਂ ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, 66,000 ਦੀ ਵੀਰ ਜੀ।
66,000 ਦੀ। ਲਓ ਜੀ, 66,000 ਦੀ ਇਹ ਮਿਲ ਜੂਗੀ ਫਾਈਨਲ ਤੁਹਾਨੂੰ।
ਹਾਂ
ਇੱਧਰ ਇੱਕ ਵੈੜ ਵਿਖਾ ਦਿੰਦੇ ਆ ਭਰਾਵਾਂ ਨੂੰ, ਠੀਕ ਆ ਜੀ।
ਹਾਂਜੀ, ਹਾਂ ਹਾਂ,
ਸਾਹੀਵਾਲ ਅੰਗ ਦੇ ਵਿੱਚ ਆ, ਕਰੋ ਚੈੱਕ। ਠੀਕ ਆ। ਇਹ ਕਿਵੇਂ ਸੂਈ ਆ ਝੰਡੇ ਵੀਰ?
ਸੂਈ ਵੀਰ ਜੀ ਤਾਜੀ ਆਹ ਵੇਖ ਲਓ ਇਹਦਾ ਬੱਚਾ ਜੇ, ਕੋਈ ਵੀਰ 15 ਦਾ ਲਾ ਲੇ, 18 ਦਾ ਲਾ ਲੇ, 20 ਦਾ ਲਾ ਲੇ, ਉਹਨਾਂ ਨੇ ਆਪਾਂ ਨੂੰ ਇਹ ਗੱਲ ਕਹੀ ਵੀ ਅੱਜ 15 16 ਦਿਨ ਸੂਈ ਨੂੰ ਹੋ ਗਏ ਆ।
ਤਾਜੀ। ਹਾਂ ਹੂੰ ਹਾਂ
ਹਾਂ, ਦੁੱਧ ਦੁੱਧ ਪੂਰਾ ਛੱਡਦੇ ਰਹੇ ਬੱਚੇ ਨੂੰ।
ਕਿੰਨਾ ਦੁੱਧ ਤੇ ਥੱਲੇ?
ਹਾਂ, ਦੁੱਧ ਵੀਰ ਜੀ ਇਹਦੇ ਕੋਲੇ ਹੁਣ 10-11 ਕਿਲੋ ਦੁੱਧ ਆ।
10-11 ਕਿਲੋ।
ਹਾਂ, 10-11 ਕਿਲੋ ਦੁੱਧ ਹੈਗਾ ਵੀਰ ਜੀ ਇਹਦੇ।
ਠੀਕ ਹੈ।
ਹਾਂ,
ਲਓ ਜੀ, 10-11 ਕਿਲੋ ਦੁੱਧ, ਸੂਆ ਦੂਜਾ।
ਵੰਡ ਵਿਰਲ ਵੱਛੀ ਦੇ ਵੀਰ ਜੀ ਵੇਖੋ, ਕੱਦ ਕਾਠਾ ਵੀ ਵੱਡਾ ਜੇ, ਕੋਈ ਨਿੱਕੀ ਨੀ ਗੀ।
ਵੇਖੋ ਥਣ ਲੱਗਾ ਕਰਮ ਵਾਲੀ ਨੂੰ।
ਹਾਂ, ਐ ਚਵਾਈ ਵੀ ਇੱਕ ਨੰਬਰ ਦੀ, ਫਿਰ ਕੋਈ ਇਹ ਨਹੀਂ ਮੰਨ ਲਓ ਕੋਈ ਚਵਾਈ 'ਚ ਕੋਈ ਫਾਲਟ ਹੋਊਗਾ।
ਹਾਂ, ਅੱਛਾ, ਮਿਲ ਮੁੱਲ ਚ ਐ ਮਿੱਠੀ ਪੂਰੀ।
ਐ ਮਿੱਠੀ ਵੀਰ ਜੀ।
ਠੀਕ ਆ।
ਹਾਂ, ਉਦਾਂ ਚਲੋ ਹੁਣ ਕੈਮਰੇ ਦਾ ਕਰਕੇ ਥੋੜਾ ਜਿਹਾ ਡਰਦੀ ਆ, ਬੰਨ ਜੇ ਤੇ ਮਾੜਾ ਜਿਹਾ ਪੁੱਤ ਫੇਰਦੇ ਹੱਥ ਨਹੀਂ।
ਕੋਈ ਗੱਲ ਨਹੀਂ।
ਹਾਂ, ਏਦਾਂ ਮੰਨ ਲਓ ਥੋੜਾ ਜਿਹਾ, ਚਲੋ ਇਹ ਗੱਲ ਹੈਗੀ ਉਸ ਤਰ੍ਹਾਂ ਮਿਲਣ ਮਾੜਾ ਜੀ ਤੋਂ ਵਿੰਗਾ ਪਾ ਕੇ ਥੱਲੇ ਬਹਿ ਜਾਈਏ ਕਿਤੇ ਕਰਮਾਂ ਵਾਲੀ ਲੱਤ ਬਣਾ ਲਾਊ।
ਲੈ ਹਾਂ, ਦੇਖ ਐਨੂੰ ਕਰੀ, ਐਨੂੰ ਲੰਮੀ ਕਰਿਆ ਜਾ ਇਹਨੂੰ ਤਾਂ ਵਿਖਾ ਦਿਓ ਮੜਾ ਥਣ ਦਾ, ਇੱਥੋਂ ਵਿਖਾ ਦਿਓ।
ਹਾਂ, ਲੰਮੀ ਕਰ ਪੁੱਤ। ਹਾਂ ਹਾਂ, ਬੱਚਾ ਪੁੱਤ ਨਾਲ ਖੋਲ ਲਈਦਾ ਆ ਵੇਖੋ।
ਲਓ ਜੀ, ਠੀਕ ਆ ਜੀ। ਸੋ ਸਾਹੀਵਾਲ ਅੰਗ ਦੇ ਵਿੱਚ ਦੂਜਾ ਸੂਆ, 10-11 ਕਿਲੋ ਇਹਦੇ ਥੱਲੇ ਦੁੱਧ।
ਹਾਂ ਹਾਂ, ਹਾਂਜੀ,
ਬਾਕੀ ਮੁੱਠੀ ਮੁੱਠੀ ਥਣ ਆ, ਵਿਰਲ ਵੁਰਲ ਵੇਖੋ ਚੌਂ ਥਣਾਂ ਦੇ ਵਿੱਚ।
ਹਾਂ, ਪਹਿਲਣ ਵੱਛੀ ਜੇ ਵੀਰ ਜੀ, ਫਿਰ ਮੂੰਹੋਂ ਵੀ ਛੇ ਦੰਦ ਆ।
ਤੇ ਹੈ ਪਹਿਲਾ ਸੂਆ, ਪਹਿਲਾ ਸੂਆ।
ਹਾਂ, ਪਹਿਲਾ ਸੂਆ ਵੀਰ ਜੀ, ਪਹਿਲਾ ਸੂਆ। ਹਾਂ, ਤੋਰਾ ਤਾਰਾ ਵੇਖੋ, ਬੜਕ ਵੇਖੋ ਵੱਛੀ ਦੀ।
ਹਾਂ, ਲੈ ਵੀ ਮਾਰੋ ਨਿਗਾਹ, ਠੀਕ ਆ।
ਹਾਂ ਹਾਂਜੀ,
ਆਹ ਮਗਰ ਵੱਛਾ, ਕੋਈ 15 ਦਾ ਲਾ ਲੇ, ਕੋਈ 18 ਦਾ ਲਾ ਲੇ।
ਵੱਛੀ ਆ ਵੀਰ ਜੀ, ਵੱਛੀ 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 ਬਹੁਤ ਵਧੀਆ ਬੰਨ ਵਾਲੀ ਆ ਵੇਖੋ।
ਵੱਛੀ ਲੈ ਜੀ, ਮਗਰ ਵੱਛੀ ਆ, ਠੀਕ ਆ।
ਹਾਂ, ਸ਼ਾਹੀ ਵਾਲ ਅੰਗ ਵੱਛੀ।
ਇੱਕ ਵਾਰੀ ਫੇਰ ਕਨਫਰਮ ਕਰ ਦਿੰਦੇ, ਵੱਛੀ ਆ ਮਗਰ, ਠੀਕ ਆ।
ਹਾਂਜੀ ਹਾਂਜੀ, ਵੱਛੀ ਆ ਵੀਰ ਜੀ।
ਠੀਕ ਆ। ਤੇ ਝੰਡੇ ਵੀਰ, ਵੈੜ ਕਿੰਨੇ ਦੀ ਦੇ ਰਹੇ ਜੀ ਅੱਜ?
ਹਾਂ ਵੀਰ ਜੀ, ਮੁੱਲ ਭਾਵੇਂ ਵੈੜ ਦਾ ਇਹ ਗੱਲ ਹੈਗੀ 40 45 ਜੋ ਮਰਜ਼ੀ ਕਰ ਲਈਏ।
ਆ ਹਾਂ,
ਹਾਂਜੀ, ਤੇ ਇਹ ਵੀਰ ਜੀ ਮੰਨ ਲਓ ਇਹ ਕਹੇ 36,000 ਦੀ ਵੱਛੀ ਦੇ ਦਾਂਗੇ।
36 ਦੀ, ਯੈਸ ਨੋ।
ਹਾਂਜੀ, 36 ਦੀ। ਹਾਂ ਨਾ।
ਲਓ ਜੀ, 36,000 ਦੀ ਫਾਈਨਲ ਮਿਲ ਜੂਗੀ ਵੈੜ, 11 10 11 ਕਿਲੋ ਦੁੱਧ।
ਹਾਂਜੀ ਹਾਂਜੀ, ਹਾਂ ਹਾਂ, ਚਵਾ ਮੋਗਾ ਵੀਰ ਜੀ।
ਅੱਗੇ ਹਾਂ, ਚੋਣ ਚਵਾ ਦੇ ਚੰਗੇ, ਕਿਸੇ ਚਲੋ ਪਸ਼ੂ ਕੋਈ 19 ਕੀ ਰੁਕਾਵਟ ਹੋਈ ਤਾਂ ਪਹਿਲਾਂ ਦੱਸੀ ਜਾਊ ਗੱਲ।
ਹਾਂ ਹਾਂਜੀ ਹਾਂਜੀ, ਨਹੀਂ ਉਹ ਕੋਈ ਗੱਲ ਨਹੀਂ। ਹਾਂ,
ਲੈ ਵੀ ਇੱਕ ਵੀਰ ਝੰਡੇ, ਇਹ ਵੀ ਆ ਗਈ ਨਸਲ ਬਰੀਡ।
ਇਹ ਵੀਰ ਜੀ ਰਾਠੀ ਨਸਲ ਦੀ ਆ ਗਈ।
ਠੀਕ ਆ।
ਹਾਂਜੀ, ਗੱਭਣ ਆ, ਸੀਲੀਆਂ ਸੂਲੀਆਂ ਬਹੁਤ ਆ ਵੱਛੀ ਨੂੰ ਲੱਗੀਆਂ।
ਹਾਂ,
ਤੇ ਦੂਜਾ ਸੂਆ ਵੀਰ ਜੀ ਇਹਨੇ ਸੂਣਾ ਜੇ, ਥਣ ਚੱਡਾ।
ਲਓ ਜੀ, ਕਰਾ ਦੇ ਚੈੱਕ। ਇਹ ਗੱਬਣ ਹੈ।
ਹਾਂਜੀ, ਗੱਭਣ ਤਿਆਰ ਵੇਖੋ ਵੀਰ ਜੀ, ਕੋਈ ਦੋ ਲੈ ਜੇ, ਚਾਰ ਲੈ ਜੇ, ਥਣ ਵੇਖੋ ਕਿੱਡਾ ਵਧੀਆ ਸਵਾਦੀ ਲੱਗਾ।
ਹੂੰ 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 ਹਾਂ, ਲਓ ਜੀ, ਕਰੋ ਚੈੱਕ।
ਹਾਂਜੀ ਤੇ ਹਾਂਜੀ
ਸੋ ਗੱਬਣ ਵੈੜ ਆ, ਠੀਕ ਆ ਜੀ। ਸੂਆ ਦੂਜਾ ਸੂਣਾ ਇਹਨੇ।
ਹਾਂਜੀ
ਸਿੰਗ ਬੇਸ਼ੱਕ ਹੈਗੇ ਆ, ਫਰੰਟ ਤੋਂ ਇੱਕ ਵਾਰੀ ਫੇਰ ਲਾਗਿਓਂ ਵਿਖਾ ਦਿੰਨੇ ਆ।
ਹਾਂਜੀ ਹਾਂਜੀ, ਸਿੰਗ ਜ਼ਰੂਰ ਵੀਰ ਜੀ ਹੈਗੇ ਆ।
ਤੇ ਦਿਨ ਲੈ ਜੂ ਹਫਤਾ ਹਨਾ,
ਹਾਂਜੀ, ਦਿਨ ਹਫਤਾ ਲੈ, ਨਹੀਂ ਹਫਤਾ ਨਹੀਂ ਖੜਦੀ ਵੀਰ ਜੀ, ਮੇਰੇ ਹਿਸਾਬ ਨਾਲ 3-4 ਦਿਨ ਹੀ ਖੜੂਗੀ।
ਆਜੂ ਅੰਦਰ ਅੰਦਰ ਹੀ।
ਹਾਂ, ਆਜੂਗੀ, ਬਣੀ ਤਣੀ ਪਈ ਆ, ਤੁਹਾਨੂੰ ਪਤਾ ਸੁੰਦੀਆਂ ਸੁੰਦੀਆਂ ਹੀ ਬਣ ਜਾਂਦੀਆਂ। ਪੁੱਤ ਕਿਉਂ ਡਰਾਉਣਾ ਵਾ, ਖਿੱਚ ਕੇ ਰੱਖ ਲੱਗ।
ਬਸ ਬਸ, ਲਓ ਵੀ ਕਰੋ ਚੈੱਕ।
ਤੇ ਹਾਂ, ਥਣ ਥੁਣ ਬਹੁਤ ਆ ਵੀਰ ਜੀ, ਸੀਲੀਆਂ ਬੜੀਆਂ ਵਾ।
ਹਾਂ
ਚਲੋ ਕੈਮਰੇ ਤੋਂ ਮੰਨ ਲਓ ਇਹ ਗੱਲ ਹੈਗੀ, ਇਹ ਨਹੀਂ ਵੀ ਸਿੰਗ ਸੁੰਗਾ ਤੇ ਕਰਮਾਂ ਵਾਲੀਆਂ ਕੋਈ ਮਾਰਨਗੀਆਂ, ਚਾਹੇ ਕੋਈ ਸਿਰ ਹੁੱਲਣਗੀਆਂ, ਕੋਈ ਇਹਨਾਂ ਨੂੰ ਪਰਵਾਹ ਹੀ ਕੋਈ ਨਹੀਂ ਕਰਮਾਂ ਵਾਲੀਆਂ ਨੂੰ।
ਹਾਂ, ਹੂੰ ਹੂੰ।
ਹਾਂਜੀ ਤੇ
ਲਓ ਵੀ ਮਾਲ ਮੇਰੇ ਭਰਾ ਚੈੱਕ ਕਰੀ ਚਲੋ, ਤੇ ਬਿਲਕੁਲ ਜਾਇਜ਼ ਰੇਟਾਂ ਦੇ ਉੱਤੇ ਆ।
ਹਾਂਜੀ
ਤੇ ਵੀਰ ਝੰਡੇ, ਗੱਬਣ ਦਾ ਇਹਦਾ ਮੁੱਲ ਕੀ ਰਹੂਗਾ ਅੱਜ?
ਵੀਰ ਜੀ, ਮੁੱਲ ਭਾਵੇਂ ਦਾ 35 34 ਜੋ ਮਰਜ਼ੀ ਕਰ ਲਈਏ ਵੀਰ ਜੀ, ਇਹ 28,000 ਦੀ ਵੱਛੀ ਦੇ ਦੇਣੀ।
ਹਾਂ, 28,000 ਦੀ।
ਹਾਂਜੀ, ਗੱਬਣ ਗੱਬਣ ਵੱਛੀ 35,000 ਦੀ ਹੈਗੀ। ਥੱਲਾ ਵੇਖੋ ਕਿੱਡਾ ਸਵਾਦੀ ਲੱਗਾ ਵਾ।
ਹਾਂ ਹਾਂ,
ਇਹ ਨਹੀਂ ਮੰਨ ਲਓ ਚਲੋ ਸਿੰਗ ਲੱਗਾ ਭਾਵੇਂ ਕੁਛ ਵੀ ਆ, ਥੱਲਾ ਥਣ ਵੇਖੋ ਕਿ ਚੈੱਕ ਕਰਾਓ ਵੀ ਮੰਨ ਲਓ।
ਆ ਲਓ ਜੀ, 28,000 ਦੀ। ਕੋਈ ਲੈਸ ਲੂਸ ਕਰਕੇ ਦੇ ਦਈਏ, ਕਰ ਦਈਏ ਲੈਸ ਮਾਨ।
ਹਾਂ ਹਾਂਜੀ, ਲੈ ਸਮਾਨ ਫਿਰ ਇਹ ਗੱਲ ਹੈਗੀ ਆ ਵੀਰ ਜੀ, ਹਾਂ ਨਾ ਹੀ ਮੰਨ ਲਓ ਇਹ ਗੱਲ ਹੈਗੀ ਆ।
ਹਾਂ
ਪਤਾ ਗੱਲ ਕੀ ਆ, ਚਲੋ ਇਹ ਆ ਵੀ ਮੁੜ ਕੇ ਕਈ ਭੈਣ ਭਰਾ ਟੀਚਰਾਂ ਵੀ ਕਰਦੇ ਲੈ ਇੰਨੇ ਲੈ ਲਾ ਓਨੇ ਲੈ ਲਾ।
ਹਾਂ ਹਾਂ,
ਇਹਦੇ ਚ ਛੋੜ ਹੀ ਹੋਣੀ ਵੀਰ ਜੀ, 26,000 ਦੀ ਵੱਛੀ ਦੇ ਦਾਂਗੇ।
26 ਦੀ।
ਹਾਂਜੀ, 26 ਦੀ ਦੇ ਦਈਏ ਜੇ ਲੈ ਸਕਦੇ।
ਲਓ ਵੀ, 26,000 ਦੀ ਇਹ ਫਾਈਨਲ ਮਿਲ ਜੂਗੀ।
ਹਾਂ ਹਾਂ ਹਾਂਜੀ ਹਾਂਜੀ, ਤੇ
ਉਧਰ ਦੋ ਵੈੜਾਂ ਖੜੀਆਂ ਨੇ, ਉਹ ਪਹਿਲਾਂ ਵਿਖਾਉਣੇ ਆਪਾਂ ਤੁਹਾਨੂੰ।
ਸੋ ਮਾਲ ਬੜੇ ਜਾਇਜ਼ ਰੇਟਾਂ ਦੇ ਉੱਤੇ ਆ, ਛੋਟੇ ਛੋਟੇ ਪੜਤੇ ਆ, ਠੀਕ ਆ ਜੀ।
ਹਾਂਜੀ।
ਇੱਧਰ ਇੱਕ ਸਾਹੀਵਾਲ ਆ ਵੀ ਵਹਿੜਾਂ ਤੁਹਾਨੂੰ ਦੋ ਵਿਖਾ ਦੇਣੀਆਂ ਆਪਾਂ, ਜੋੜੀ ਆ ਖੜੀ ਆ।
ਹਾਂ।
ਇਹਦਾ ਵੀਰ ਝੰਡੇ ਆ ਜਿਹੜੀ ਅੱਗੇ ਨੈਕਸਟ, ਇਹਦਾ ਕੀ ਵੇਰਵਾ ਬਾਈ?
ਇਹ ਵੀਰ ਜੀ, ਇਹ ਵੀ ਸੂਈ ਆ ਤਾਜੀ। ਕੱਲ ਦੀਆਂ ਹੀ ਵਹਿੜਾਂ ਸੂਈਆਂ ਵੀਰ ਜੀ।
ਤਾਜੀ ਸੂਈ। ਇਹ ਕੱਲ ਦੀ?
ਹਾਂ, ਇਹ ਕੱਲ ਸਵੇਰ ਦੀ ਸੂਈ ਆ ਵਹਿੜ।
ਠੀਕ ਹੈ।
ਤੇ ਮੰਨ ਲਓ ਇਹ ਉਹ ਜਿਹੜੀ ਆ ਉਹ ਰਾਤੀ ਸੂਈ ਆ।
ਠੀਕ ਹੈ।
ਹਾਂ, ਆਹ ਬੱਚਾ ਜੇ ਨਾੜੂ ਵਿਖਾ ਪੁੱਤ ਇਹਦਾ।
ਬੱਚਾ ਹੀ ਹੈ।
ਹਾਂ, ਬੱਚਾ ਹੀ ਆ।
ਲਓ ਜੀ, ਬੱਚਾ ਕੱਲ ਦੀ ਸੂਈ ਹੈ, ਬੱਚਾ ਮਗਰ।
ਹਾਂ, ਇਹ ਸਾਰਾ ਚੁੰਗੀ ਚੰਗੀ ਗਾ ਜੇ ਕੋਈ ਇਹ ਨਾ ਮੇਰਾ ਵੀਰ ਭਰਾ ਕੇ, ਪਰ ਵੈੜ ਦਾ ਨਾ ਵੀਰ ਜੀ ਸਟਾਰਟਿੰਗ ਬੜੀ ਆ। ਮੇਰੇ ਹਿਸਾਬ ਨਾਲ ਇਹਦੇ ਕੋਲੇ 7-8 ਕਿਲੋ ਬੌਲਾ ਹੀ ਆ ਹੁਣ ਬੱਚੀ ਕੋਲੇ।
ਹਾਂ। ਅੱਛਾ।
ਮੰਨ ਲਓ ਇਹ ਗੱਲ ਹੈਗੀ ਆ ਵੀ ਆਹ ਤੁਹਾਨੂੰ ਦੱਸਣ ਦਿਆਂ, ਬੱਚੇ ਬੁੱਚੇ ਗਾੜੀ ਆ, ਬੱਜੇ ਬੁੱਜੇ ਚੁੰਗੀ ਚੰਗੀ ਗਿਆ।
ਹੂੰ ਹੂੰ ਹੂੰ
ਸੀਲੀਆਂ ਸੂਲੀਆਂ ਬੜੀਆਂ ਲੈ ਆ ਪੁੱਤ।
ਹਾਂ।
ਹਾਂ, ਥਣ ਥੁਣ ਵੇਖੋ ਵੱਛੀ ਨੂੰ ਲੱਗਾ ਕਿੱਡਾ ਵਧੀਆ, ਤੋਰਾ ਤਾਰਾ ਤੇ ਥਣ ਥੁਣ ਵੇਖੋ।
ਲਓ ਜੀ, ਸਾਹੀਵਾਲ ਇਹ ਵੀ ਅੰਗ ਦੇ ਵਿੱਚ ਵਹਿੜ ਆ, ਸਾਹੀਵਾਲ ਕ੍ਰਾਸ, ਮੀਡੀਅਮ ਜੀ ਹਾਈਟ ਹੈ ਇਹਦੀ, ਠੀਕ ਆ ਜੀ।
ਹਾਂ, ਵੇਖੋ। ਹਾਂ, ਕੋਈ ਇਹ ਨਹੀਂ ਮੰਨ ਲਾ ਕੋਈ ਲੱਤ। ਹਾਂਜੀ ਹਾਂਜੀ, ਮੀਡੀਅਮ ਹਾਈਟ ਵੀ, ਸੀਲ ਸੂਲ ਵੇਖੋ, ਥਣ ਵੇਖੋ ਫਿਰ।
ਹਾਂ,
ਇਹ ਨਹੀਂ ਮੰਨ ਲਾ ਕੋਈ ਉਹੋ ਜੀ ਗਰਮ ਸਰਦ ਕੋਈ ਆ ਵੇਖੋ। ਹਾਂ ਹਾਂ, ਤਾਜੀ ਮੰਨ ਲਓ ਆ ਵੇਖੋ, ਇੱਥੇ ਕਰਕੇ ਵੀਰ ਜੀ ਨਵਾਈਆਂ ਨੂਈਆਂ ਵੀ ਨਹੀਂ, ਵਹਿੜਾਂ ਤਾਜ਼ੀਆਂ ਵਾ।
ਵਿਖਾ ਦੇ ਤਸੱਲੀ ਨਾਲ, ਠੀਕ ਆ। ਸੋ ਹਾਂ ਬਿਲਕੁਲ, ਬੌਲਾ ਹੀ ਆ, ਅੱਜ ਦੂਜੇ ਦਿਨ ਦੀ ਸੂਈ ਆ, ਬੌਲਾ ਹੀ ਆ।
ਤੇ ਇੱਕ ਹਾਂ ਹਾਂਜੀ ਹਾਂਜੀ
ਬੱਚਾ ਤੁਹਾਨੂੰ ਦਿਖਾਤਾ ਨਾੜੂਆ ਨਾਲ।
ਹਾਂਜੀ
ਬਾਕੀ ਥਣ ਥੁਣ ਇੱਧਰ ਬਹਿਣੀ, ਇੱਕ ਬਹਿਣੀ ਵਾਲੇ ਪਾਸੋਂ ਵਿਖਾ ਦਿਓ ਮਾੜਾ ਲਾਗਿਓ।
ਹਾਂਜੀ।
ਆ ਮੁੱਠੀ ਮੁੱਠੀ ਥਣ ਆ, ਹੈ ਠੰਡੀ ਸੀਲ ਆ, ਮਤਲਬ ਆਂਦੀ ਕੁਛ ਨਹੀਂ ਕਰਮਾਂ ਵਾਲੀ, ਠੀਕ ਆ।
ਹਾਂ, ਨਾ ਨਾ ਕੁਛ ਨਹੀਂ ਵੀਰ ਜੀ, ਕੋਈ ਵੀ ਵੈੜ ਜਿਹੜੀ ਹੈਗੀ ਆ ਨਾ, ਕੋਈ ਵੀ ਨਹੀਂ, ਇਹ ਨਹੀਂ ਵੀ ਮੰਨ ਲਓ ਇਹ ਕੋਈ ਸਾਹੀਵਾਲ ਦੇ ਵਿੱਚ ਆ, ਚਾਹੇ ਕੋਈ ਦੇ ਮਾਰਨਗੀਆਂ, ਚਾਹੇ ਕੋਈ ਉਹੋ ਜਿਹੀ ਕੋਈ ਚੱਕਰ ਹੀ ਨਹੀਂ ਆ।
ਹਾਂ ਠੀਕ ਆ। ਇਹਦਾ ਝੰਡੇ ਵੀਰ ਮੁੱਲ ਕੀ ਰਹੂਗਾ ਲੈਣ ਦੇਣ?
ਮੁੱਲ ਵੀਰ ਜੀ ਇਹਦਾ 30 ਕਰ ਲਈਏ ਤੇ ਭਾਵੇਂ ਕਰਾ ਲਓ, ਇਹਦਾ 32 ਤੇ ਭਾਵੇਂ ਕਰਾ ਲਓ, ਇਹ ਵੀਰ ਜੀ 24,000 ਦੀ ਵੱਛੀ ਦੇ ਦਾਂਗੇ।
24,000 ਦੀ, 24,000 ਦੀ।
ਹਾਂਜੀ, 24,000 ਦੀ। ਹਾਂ, ਕੱਲ ਦੀ ਸੂਈ ਵੀਰ ਜੀ ਅਜੇ, ਤੇ ਬੱਚਾ ਮਗਰ ਜੇ, ਤੇ ਦੁੱਧ ਵੀ ਮੇਰੇ ਹਿਸਾਬ ਨਾਲ ਬੌਲਾ ਵੀ 6 ਦੇ ਲਗਭਗ ਇਹਦੇ ਕੋਲੇ, 7 ਦੇ ਲਗਭਗ ਹੈਗਾ ਜੇ ਬੌਲਾ।
ਹਾਂ ਠੀਕ ਹੈ,
ਹਾਂਜੀ ਹਾਂਜੀ, ਬਿਲਕੁਲ ਤਾਜ਼ੀਆਂ, ਨਾਲੇ ਗਰਮੀਆਂ ਦੇ ਤੋਹਫੇ ਵੀਰ ਜੀ।
ਬਿਲਕੁਲ ਬਿਲਕੁਲ। ਲਓ ਵੀ ਵੈੜ ਚੰਗੀ ਹੈ, 24,000 ਦੀ ਸਿਰਫ।
ਹਾਂਜੀ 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 ਹਾਂਜੀ
ਅੱਗੇ ਨੈਕਸਟ ਚੱਲਦੇ ਆ ਤੇ ਇੱਧਰ ਇੱਕ ਵੈੜ ਹੋਰ ਆ ਗਈ ਆਪਣੇ ਕੋਲ ਸਾਹੀਵਾਲ ਆ ਵੀ ਵੈੜ ਸਾਹੀਵਾਲ ਹੀ ਆ ਗਈ
ਹਾਂ ਹਾਂਜੀ। ਹਾਂ, ਇਹ ਵੀ ਬੜੀ ਸੀਲ ਵੀਰ ਜੀ ਵੈੜ।
ਹੈ। ਪਹਿਲਾ ਕਿ ਦੂਜਾ ਵੀ?
ਇਹ ਪਹਿਲਾ ਹੀ ਆ ਸੂਆ ਵੀਰ ਜੀ ਇਹ।
ਬੱਚਾ ਮਗਰ ਕਿ ਬੱਚੀ?
ਹਾਂ, ਵੱਛਾ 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 ਵਾ ਪੁੱਤ ਬੱਚਾ।
ਬੱਚਾ।
ਹਾਂ, ਵੱਛੇ ਜ਼ਿਆਦੇ ਅੱਜ, ਭਰਤੀ ਬੱਚਿਆਂ ਦੀ ਜ਼ਿਆਦੀ ਆ।
ਲਓ ਜੀ, ਬਲਦ ਆ ਗਿਆ ਮਗਰ, ਭਰਤੀ ਜਿਆਦੀ ਬੱਚਿਆਂ ਦੀ ਆ। ਮੇਲ ਕਾਫ ਆ, ਠੀਕ ਆ ਜੀ।
ਹਾਂਜੀ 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 ਹਾਂਜੀ।
ਇਹ ਸੂਈ ਕੱਲ ਪਰਸੋਂ ਹੀ ਆ,
ਨਹੀਂ ਵੀਰ ਜੀ, ਇਹ ਰਾਤੀ ਰਾਤੀ ਸੂਈ ਵੀਰ ਜੀ ਇਹ।
ਰਾਤ ਹੀ।
ਹਾਂ, ਰਾਤੀ ਸੂਈ ਆ, ਵੇਖੋ ਗਿੱਲਾ ਨਾੜੂ।
ਲਓ ਜੀ, ਰਾਤ ਹੀ ਸੂਈ ਆ, ਠੀਕ ਆ ਜੀ।
ਹਾਂ, ਅਜੇ ਵੱਛੀ ਤੁਹਾਨੂੰ ਦੱਸਣ ਦਿਆਂ ਮੈਂ ਦੂਜਾ ਮਾਰਾ ਨਾ, ਚਲੋ ਪਹਿਲਣ ਕਰਕੇ ਨਾ ਥੋੜੀ ਜੀ ਮੰਨ ਲਓ ਇਹ ਗੱਲ ਹੈਗੀ ਆ, ਠੱਪੀ ਠੁੱਪੀ ਪਈ ਵੀਰ ਜੀ। ਤੇ ਬਾਕੀ ਇਹ ਗੱਲ ਹੈਗੀ ਵੀ ਮੰਨ ਲਓ ਇਹ ਨਹੀਂ ਲਾਤਾਂ ਬਾਹਾਂ ਦਾ ਨਹੀਂ ਪਤਾ ਵੀ ਕਰਮਾਂ ਵਾਲੀ ਨੂੰ ਕੋਈ ਮੈਂ ਮਾਰਨਾ ਵੇਖੋ।
ਹੂੰ ਹੂੰ ਹਾਂ ਵੀ ਸੀਲ ਸੂਲੀ ਬਹੁਤ ਜ਼ਿਆਦੀ ਆ, ਕਰੋ ਚੈੱਕ।
ਆ ਵੇਖੋ, ਹਾਂ, ਸੀਲ ਸੂਲ ਬਹੁਤ ਆ। ਬਾਕੀ ਚਵਾਈ ਚੂਈ ਵੀ ਚੰਗੀ ਵੀਰ ਜੀ, ਥਣ ਵੀ ਇਹ ਗੱਲ ਹੈਗੀ ਆ ਬਹੁਤ ਵਧੀਆ ਹੱਥ ਚ ਆਉਂਦਾ।
ਲਓ ਜੀ, ਪਹਿਲਾ ਸੂਆ ਬੱਚੀ ਚੈੱਕ ਕਰੋ, ਰਾਤ ਹੀ ਸੂਈ ਆ ਤੇ ਜੇਰ ਜੂਰ ਪਾਈ ਆ, ਬੱਚੇ ਦਾ ਕਰਦੀ ਹੈ ਨਾ।
ਹਾਂ, ਲੈ ਆ ਪੁੱਤ, ਇਹਨੇ ਨਹੀਂ ਜ਼ਿਆਦਾ ਇਹਨੇ ਨੀ ਬੱਚੇ ਬੱਚੇ ਦਾ ਕਰਦੀ ਆ। ਹਾਂ
ਆ ਵਿਖਾ ਦੇ ਜਸ਼ਨ, ਇੱਧਰ ਬਹਿਣੀ ਬੂਣੀ ਵਾਲੇ ਪਾਸੇ ਵਿਖਾ ਦੇ, ਵਿਖਾ ਦੇ ਮੁੱਠੀ ਮੁੱਠੀ ਥਣ।
ਬਹਿਣੇ ਬਨੋ। ਹਾਂ, ਵਿਖਾ ਦੋ ਇੱਥੇ ਡੱਕ ਕੇ। ਹਾਂ, ਐ ਤੁਹਾਨੂੰ ਦੱਸਣ ਦਿਆਂ, ਵੇਖ ਲਓ ਵੀਰ ਜੀ, ਬੱਚੇ ਨੇ ਚੁੰਘਿਆ ਵਾ, ਬੱਚੇ ਬੁੱਚੇ ਇਹਨਾਂ ਦੇ ਚੁੰਘੀ ਗਏ ਸੀ, ਬੋਲਾ ਬਾਲਾ ਚੋਇਆ ਹੀ ਨਹੀਂ ਇਹਨਾਂ ਦੇ ਕਰਮਾਂ ਵਾਲੀਆਂ ਦਾ।
ਹਾਂ
ਹਾਂ, ਆਪੇ ਹੀ ਸੂਈਆਂ, ਆਪੇ ਹੀ ਬੱਚੇ ਚੁੰਘੀ ਗਏ ਆ।
ਅੱਛਾ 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 ਅੱਛਾ।
ਹਾਂ, ਤੇ
ਚਲੋ ਸੂਈਆਂ ਕਰਮ ਵਾਲੀਆਂ ਬੌਲੇ ਚੋਂ ਬਾਹਰ ਆਣ ਕੇ ਚਲੋ ਦੁੱਧ ਚਵਾਉਣਗੀਆਂ ਜਿਵੇਂ ਜਿਵੇਂ ਸੇਵਾ ਕਰੇ, ਠੀਕ ਆ।
ਹਾਂ, ਦੁੱਧ ਚਵਾਉਣਗੀਆਂ। ਹਾਂਜੀ ਹਾਂਜੀ। ਤੇ ਬਾਕੀ ਇਹ ਲੰਮੀ ਲੰਮੀ ਵੀਰ ਜੀ ਵੱਛੀ ਵੱਡੀ ਆ, ਕੋਈ ਮੰਨ ਲਾ ਕੋਈ ਇਹ ਨਹੀਂ ਵੀ ਨਿੱਕੀ ਨਹੀਂ, ਚਲੋ ਉਹ ਥੋੜੀ ਜਿਹੀ ਇਹਦੇ ਨੂੰ ਫਾਲ ਨਿੱਕੀ ਆ, ਇਹ ਨਹੀਂ ਮੰਨ ਲਓ ਆ ਵੇਖੋ ਅਜੇ ਸਾਰਾ ਮੰਨ ਲਓ ਇਹ ਗੱਲ ਹੈਗੀ ਦੂਰੀ ਹੋਈ ਪਈ ਕੁੜਾ ਮੈਂ।
ਹਾਂ ਆਹ ਲਓ ਜੀ, ਬਿਲਕੁਲ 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 ਬਿਲਕੁਲ
ਹਾਂ, ਬੱਚਾ ਪਲਿਆ ਦਿੱਤਾ ਵਾ। ਉਹ ਵਿਖਾ ਦੇ ਨਾੜੂ ਪੁੱਤ ਗਾਂਹ ਹੋ ਕੇ, ਇੱਧਰ ਦੀ ਪੁੱਤ ਵਿਖਾ ਦੇ ਨਾੜੂ।
ਠੀਕ ਆ ਜੀ। ਹਾਂ
ਉਹ ਵੇਖੋ ਗਿੱਲਾ, ਬਿਲਕੁਲ ਗਿੱਲਾ ਨਾੜੂ ਆ ਨਾਲ ਬੱਚੇ ਦਾ।
ਲਓ ਜੀ, ਨਾੜੂ ਤੇ ਬੱਚਾ, ਠੀਕ ਆ ਜੀ।
ਹਾਂ, ਹਾਂਜੀ ਹਾਂਜੀ।
ਨਾੜੂਆ ਨਾਲ ਆ ਗਿੱਲਾ ਬਿਲਕੁਲ।
ਹਾਂ,
ਤੇ ਰਾਤ ਹੀ ਸੂਈ ਹੈ। ਤੇ ਇਹ ਵੀਰ ਝੰਡੇ ਕੀ ਮੁੱਲ?
ਇਹ ਵੀਰ ਜੀ ਮੁੱਲ ਤੇ ਭਾਵੇਂ ਦਾ 35 ਕਰ ਲਈਏ ਵੱਛੀ ਦਾ, ਚਲੋ ਇਹਨਾਂ ਵਿੱਚ ਵੱਛੀ ਚੰਗੀ ਆ।
ਹਾਂਜੀ। ਆ
ਤੇ ਬਾਕੀ ਇਹ ਵੀ ਗੱਲ ਹੈ ਕਿ ਵੀਰ ਜੀ 26,000 ਦੀ ਵੱਛੀ ਦੇ ਦੇਣੀ ਆਪਾਂ।
26 ਦੀ।
ਹਾਂ ਜਾਇਜ਼, ਹਾਂਜੀ 26 ਦੀ ਦੇ ਦੇਣੀ।
ਠੀਕ ਆ। ਉਹ ਲੈਸ ਲੂਸ ਕਰਨੀ ਮੌਕੇ ਤੇ ਹੋ ਜੂਗੀ।
ਹਾਂਜੀ ਹਾਂਜੀ। ਹੈਂ, ਕੋਈ 500-400 ਹੀ ਹੋਊਗਾ ਵੀਰ ਜੀ, ਬਾਹਲਾ ਨਹੀਂ ਹੋਣਾ। ਹਾਂਜੀ ਹਾਂਜੀ, ਇਹ ਲੈਸਾਂ ਵਾਲਾ ਹੀ ਆ ਕੰਮ ਕਿ ਨਹੀਂ।
ਚਲੋ ਕਰ ਦਿਆ ਜੀ। ਚਲੋ ਇਹ ਪਿੱਛੋਂ ਲੈਸਾਂ ਹੋ ਕੇ ਆਈਆਂ।
ਹਾਂਜੀ ਹਾਂਜੀ, ਆਹ ਲੈਸਾਂ ਹੋ ਕੇ ਆਈਆਂ ਪਿੱਛੋਂ ਹੀ। ਹਾਂ
ਲਓ ਵੀ ਇਹ 26,000 ਦੀ ਮਿਲ ਜੂਗੀ ਫਾਈਨਲ, ਠੀਕ ਆ।
ਹਾਂ
ਫਿਰ ਚਾਰ ਵਹਿੜਾਂ ਵੀਰ ਝੰਡੇ ਦੇ ਕੋਲ ਇੱਧਰ ਵੀ ਬਿਲਕੁਲ ਬੱਝੀਆਂ ਨੇ, ਇਹਨਾਂ ਦੀ ਵੀ ਡਿਟੇਲ ਆਪਾਂ ਤੁਹਾਨੂੰ ਦੇ ਦਿੰਦੇ ਆ। ਵੀਰ ਝੰਡੇ, ਆਹ ਜਿਹੜੀ ਵੱਛੀ ਇੱਧਰ ਆ ਜਾਂਦੀ ਆਪਣੇ ਕੋਲ, ਇੱਥੋਂ ਸ਼ੁਰੂਆਤ ਕਰਦੇ ਫਿਰ।
ਹਾਂਜੀ ਹਾਂਜੀ।
ਬਲੈਕ ਰੰਗ ਦੇ ਵਿੱਚ ਵੈੜ ਆ, ਸੂਈ ਹੈ ਗੱਭਣ?
ਹਾਂ ਸੂਈ ਵੀਰ ਜੀ ਇਹ।
ਇਹ ਸੂਈ ਹੈ ਪਰਸੋਂ ਦੀ,
ਇਹ ਹਾਂਜੀ, ਇਹ ਪਰਸੋਂ ਸੂਈ ਆ। ਹਾਂਜੀ ਹਾਂਜੀ, ਪਰਸੋਂ ਦੀ ਸੂਈ, ਮਗਰ ਇਹਦੇ ਵੀ ਵੱਛਾ ਹੀ ਆ।
ਵੱਛਾ ਮਗਰ ਵੀ, ਮਤਲਬ ਆ ਗਏ ਜਿਆਦੇ ਵੱਛੇ ਮਗਰ ਹਨਾ।
ਹਾਂਜੀ ਹਾਂਜੀ, ਆਹ ਵੇਖੋ, ਵਿਖਾ ਪੁੱਤ ਬੱਚਾ, ਆਹ ਵੇਖ। ਹਾਂ ਬੱਚੇ ਨਾੜੂ, ਆਹ ਵੇਖੋ ਅਜੇ ਗਿੱਲਾ ਨਾੜੂ ਆ।
ਹਾਂ ਹਾਂ,
ਵੱਛੀ ਬਹੁਤ ਵੀਰ ਸੀਲੀਆਂ ਸੂਲੀਆਂ ਜਾਂ ਤੇ ਥਣ ਵੇਖੋ, ਥੱਲੜੀ ਕੁਆਲਿਟੀ ਇਹਦੀ ਕਰਮਾਂ ਵਾਲੀ ਦੀ ਵੇਖੋ ਵੀ ਕੀ ਆ।
ਠੀਕ ਆ ਠੀਕ ਆ ਠੀਕ ਆ। ਬੱਚਾ ਬੜਾ ਪਲਿਆ ਪਲੀਤਾ ਹੈ, ਨਾੜੂਆ ਨਾਲ।
ਹਾਂਜੀ ਹਾਂਜੀ, ਵੱਛਾ ਇਹ ਸਾਂਭੀ ਬੜੀ ਵੀਰ ਜੀ ਵੈੜ, ਆਈ ਬੜੇ ਚੰਗੇ ਘਰੋਂ ਆ।
ਹਾਂ, ਬੋਲਾ ਕਿੰਨਾ ਕੁ ਵੀਰ ਇਹਦੇ ਥੱਲੇ ਝੰਡੇ?
ਬੌਲਾ ਵੀਰ ਜੀ ਇਹਦੇ ਹੁਣ ਹੋਊਗਾ 11 12 ਕਿਲੋ ਦੇ ਲਗਭਗ ਬੌਲਾ ਹੀ ਆ।
ਲਓ ਜੀ 11 12 ਕਿਲੋ ਬੋਲਾ।
ਹਾਂਜੀ ਹਾਂਜੀ।
ਵੈੜ ਚੈੱਕ ਕਰੋ ਮੇਰੇ ਭਰਾ, ਹਾਈਟ ਮੀਡੀਅਮ ਆ, ਲੰਬਾਈ ਲੰਬੂਈ ਚੰਗੀ ਵੈੜ ਦੀ ਆ।
ਹਾਂ ਹਾਂ, ਗੋਬ ਗੱਬ ਵੀਰ ਜੀ ਸੋਹਣਾ ਵਾ ਵੱਛੀ ਨੂੰ। ਆ ਵੇਖੋ, ਹਾਂ ਥਣ, ਹਾਂ ਫੇਰਦੇ ਹੱਥ ਪੁੱਤ ਫਰਾਉਂ।
ਬਾਕੀ ਥਣ ਬੜਾ ਸਵਾਦੀ ਵੇਖੋ, ਪੀੜੀ ਦੇ ਪੜਾਵੇ ਹੈ। ਸੋ ਪੀੜੀ ਦੇ ਪਾਵੇ ਆ ਚਾਰੇ ਥਣ, ਚੰਗੀ ਸੋਹਣੀ ਸਪੇਸ ਵੰਡਦੇ ਆ।
ਹਾਂ ਪਹਿਲਣ ਵੈੜ ਆ ਵੱਛੀ ਵੀਰ ਜੀ ਨਾਲੇ।
ਹੈ ਪਹਿਲਣ ਨੇ।
ਹਾਂ ਪਹਿਲਣ ਪਹਿਲਣ ਪਹਿਲਣ, ਅਜੇ ਹੈ ਵੀ ਦੰਦਾਂ 'ਚ ਹੀ ਆ ਮੇਰੇ ਹਿਸਾਬ ਨਾਲ।
ਲਓ ਜੀ ਪਹਿਲਣ ਵੈੜ ਆ, ਬਾਕੀ ਚੈੱਕ ਕਰੋ ਥੱਲਿਓਂ।
ਦੰਦੋਂ ਕਿੱਦਾਂ ਨਿੱਕਿਆ?
ਠੀਕ ਆ
ਹਾਂ ਚੌਗੀ ਗਾ ਵੀਰ ਜੀ ਅਜੇ।
ਠੀਕ ਆ ਠੀਕ ਆ।
ਹਾਂ ਵੈੜ ਮੰਨ ਲਓ ਇਹ ਗੱਲ ਹੈਗੀ ਆ।
ਹਾਂ
ਇੱਟ ਪੁੜਾ ਵੇਖੋ ਕਿੱਡਾ ਵਧੀਆ ਲੱਗਾ ਵੱਛੀ ਨੂੰ।
ਹਾਂ, ਵੇਖੋ ਥਣ, ਠੀਕ ਆ ਜੀ।
ਹਾਂ ਹਾਂ
ਵੇਖੋ ਮੇਰੇ ਭਰਾ, ਬਹੁਤ ਸੋਹਣਾ ਵਜਨ।
ਹਾਂ
ਬਾਕੀ ਵੈੜ ਪਲੀ ਪੁਲੀ ਐਡੀ ਕੋਈ ਲਿੱਸੀ ਫਿੱਕੀ ਨਾ ਮੰਨ ਕੇ ਸੌਦਾ ਕਰੇ, ਚਲੋ ਸੂਸਵਾ ਦੇ ਵਿੱਚ ਆ।
ਹਾਂ, ਨਹੀਂ ਨਹੀਂ ਪਲੀ ਆ ਵੀਰ, ਸੀਲੀਆਂ ਸੂਲੀਆਂ ਵੀ ਆ ਵੇਖੋ, ਇੱਧਰ ਵੇਖੋ, ਏਦਾਂ ਬਹਿ ਜਾਓ, ਆ ਵੇਖੋ ਥਣ ਵੇਖੋ, ਚਵਾਈਆਂ ਵੀ ਨੀਂਦ ਹੀ ਆਊਗੀ।
ਕਰਾ ਦੇ ਚੈੱਕ। ਲੈ ਵੀ ਕਰੋ ਗੱਲ, ਕਰੋ ਗੱਲ।
ਹਾਂ
ਲੈ ਵੀ ਵੀਰ ਝੰਡੇ, ਕੀ ਮੁੱਲ ਆ, ਕਿੰਨੇ ਦੀ ਦੇ ਰਹੇ ਜੀ?
ਵੀਰ ਜੀ ਮੁੱਲ ਤੇ ਜਿਸ ਤਰ੍ਹਾਂ ਦੀ ਵੱਛੀ ਆ ਭਾਵੇਂ 55 ਹੀ ਕਰੀ ਜਾਈਏ, 60 ਵੀ ਕਰ ਲਈਏ, ਇਹ ਜਾਇਜ਼ ਤੋਂ ਜਾਇਜ਼ ਵੀਰ ਜੀ 46,000 ਦੀ ਵੱਛੀ ਦੇ ਦਾਂਗੇ।
ਆ ਜਾਇਜ਼ 46,000 ਦੀ।
ਹਾਂਜੀ ਹਾਂਜੀ।
ਹੋਰ ਵੀ ਕੱਢਣੀ ਕਸਰ ਕੱਢ ਸਕਦਾ, ਕੱਢ ਦਈਏ ਕਸਰ ਕੱਢਣੀ ਹੈ ਤੇ
ਹੈਂ ਜਾਂ 45 ਦੀ ਦੇ ਦਈਏ ਫਿਰ ਵੀਰ ਜੀ।
45 ਦੀ ਦੇ ਦੇ।
ਹਾਂ ਤੇ ਵੱਛੀ ਬਹੁਤ ਚੰਗੀ ਵੀਰ ਜੀ, ਦੁੱਧ ਵੱਛੀ ਨੇ 15-16 ਕਿਲੋ ਪਾਉਣਾ ਵਾ ਹੱਥ ਵੇ।
ਲਓ ਜੀ 45,000 ਦੀ। ਠੀਕ ਆ, ਬੱਚਾ ਮਗਰ।
ਹੁਣ ਜਿੰਨਾ ਹੈਗਾ ਵਾ ਆਪਾਂ ਤੇ ਉਹਨਾਂ 11 12 ਵਿਖਾ ਦੇ ਨਾੜੂਗਾ ਬੱਚਾ, ਆਹ ਬੱਚਾ ਜੇ ਦਾ।
ਹਾਂ
ਹਾਂ ਵੇਖੋ ਗਿੱਲਾ ਨਾੜੂ ਜੇ, ਪਰਸੋਂ ਦੀ ਸੂਈ ਜੇ ਵੱਛੀ ਆ ਵੇਖੋ।
ਬਿਲਕੁਲ।
ਹਾਂਜੀ ਹਾਂ
ਠੀਕ ਆ ਜੀ, ਠੀਕ ਆ। ਸੋ ਅੱਗੇ ਨੈਕਸਟ ਇਧਰਲੇ ਪਾਸੇ ਆ ਆ ਗਈ ਸਿੰਗਾਂ ਵਾਲੀ ਇੱਕ ਹੋਰ ਵੈੜ।
ਹਾਂਜੀ ਹਾਂਜੀ
ਠੀਕ ਆ, ਵੈੜ ਇਹ ਵੀ ਕ੍ਰੋਸ ਅੰਗ ਬਰੀਡ ਆ, ਕੋਈ ਸਾਹੀਵਾਲ ਦਾ ਹੀ ਮਾਲ ਆ ਤਕਰੀਬਨ ਜ਼ਿਆਦਾਤਰ।
ਹਾਂਜੀ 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 ਹਾਂਜੀ। ਬੱਚਾ ਖੋਲ ਲਾ ਪੁੱਤ ਨਾਲ, ਬੱਚਾ ਖੋਲ ਲਾ।
ਇੱਕ ਨਹੀਂ ਦੋ ਨਹੀਂ 8 7 ਪਸ਼ੂ ਜਿਹੜੇ ਸਾਹੀਵਾਲ ਅੰਗ ਦੇ ਵਿੱਚ ਹੀ ਵੱਛੀਆਂ ਨੇ।
ਹਾਂ
ਇਹਨੂੰ ਵੀਰ ਅੱਜ ਕਿੰਨੇ ਦਿਨ ਝੰਡੇ ਹੋ ਗਏ?
ਇਹਨੂੰ ਵੀਰ ਜੀ ਮੰਨ ਲਓ ਇਹ ਰਾਤ ਦੀ ਸੂਈ ਆ।
ਰਾਤ ਹੀ।
ਹਾਂ ਰਾਤ ਦੀ ਸੂਈ ਆ ਇਹ।
ਹਾਂ
ਹਾਂਜੀ ਹਾਂਜੀ। ਹਾਂ ਵੇਖੋ ਬੱਚਾ ਮੰਨ ਲਓ ਪੁੱਤ ਛੱਡਤਾ ਹੀ।
ਹਾਂ, ਮਗਰ ਵੱਛੀ ਏ?
ਹਾਂ। ਵੱਛਾ, ਵੱਛਾ ਇਹ ਵੀ।
ਵੱਛਾ ਮਗਰ ਆ, ਠੀਕ ਆ ਜੀ।
ਹਾਂ, ਵੱਛਾ ਵਾ।
ਲੈ ਵੀ ਕਰਾ ਦੇ ਚੈੱਕ।
ਹਾਂ ਹਾਂ।
ਠੀਕ ਆ ਜੀ। ਸੋ ਐਨ ਪੂਰੇ ਮੁੱਠੀ ਮੁੱਠੀ ਵਾਲੇ ਥਣ ਲੱਗੇ ਆ। ਥਣਾ ਥੁਣਾ ਵਾਲੇ ਪਾਸਿਓਂ ਮੇਰਾ ਭਰਾ ਨੋ ਡਾਊਟ ਕੋਈ ਬੇਧੜਕ ਹੋ ਕੇ ਸੌਦਾ ਕਰ ਲੈ, ਮੁੱਠੀ ਮੁੱਠੀ ਵਾਲੇ ਦੋਹਰੇ ਥਣ ਮੱਝਾਂ ਨਾਲ ਦੇ।
ਹਾਂ ਹਾਂ ਹਾਂ। ਕੋਈ ਵੀਰ ਜੀ ਹੈ ਵੀ ਮੈਂਹ ਹੀ ਆ ਫਿਰ ਸੀਲ ਇੰਨੀ ਆ।
ਹਾਂ
ਚਲੋ ਆ ਕੈਮਰੇ ਦਾ ਕਰਕੇ ਥੋੜਾ ਜਿਹਾ ਕਾਹਲੇ ਕੂਲੇ ਪੈਂਦੀ। ਪੁੱਤ ਬੱਚੇ ਦੇ ਡੱਕ ਕੇ ਹੱਥ ਹੁੱਥ ਫੇਰ ਦੇ।
ਹਾਂ,
ਬੱਚਾ ਉਹ ਵੇ ਬੱਚਾ ਪਿੱਛੇ ਖਲੋ ਗਿਆ ਆਵੇ ਬੱਚੇ ਦਾ ਕਰਕੇ ਨਾ ਮੰਨ ਲਾ ਡੱਕ ਲਾ ਇੱਥੇ ਬੱਚਾ ਅਗਾੜੀ ਕਰਕੇ। ਤੇ ਕੋਈ ਇਹਨੂੰ ਮੰਨ ਲਾ ਇਹ ਗੱਲ ਹੈਗੀ, ਕੋਈ ਚੱਕਰ ਹੀ ਨਹੀਂ ਵੀਰ ਜੀ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ। ਆ ਵੇਖੋ, ਇਹ ਨਹੀਂ ਮੰਨ ਲਾ ਕੋਈ ਲੱਤ ਮਾਰ ਜੂ, ਕੋਈ ਛੜ ਮਾਰ ਜੂ, ਕੋਈ ਇਹ ਨਹੀਂ ਕੋਈ ਮੰਨ ਲਾ ਉਦਾਂ। ਚਲੋ ਤਾਜ਼ੀ ਸੂਈ ਸਾਈ ਕਰਕੇ ਡੰਗਰ ਤੁਹਾਨੂੰ ਪਤਾ ਕਾਹਲਾ ਪੈਂਦਾ ਵਾ। ਪਰ ਨਾ ਖਿੱਚ ਪੁੱਤ, ਬੱਚਾ ਲੈ ਜਾ। ਆ ਵੇਖੋ, ਆ ਵਿਖਾਓ ਬੱਚਾ, ਆ ਵੇਖੋ ਤਾਜ਼ਾ। ਮੰਨ ਲਓ ਇਹ ਗੱਲ ਹੈਗੀ ਵੀਰ ਜੀ, ਇਹਦੇ ਖਲੋਣਾ ਵੀ ਨਹੀਂ ਆਉਂਦਾ ਬੱਚੇ ਨੂੰ।
ਮੈਂ ਨਾੜੂਏ ਗਿੱਲੇ ਦੇ ਬੱਚਾ ਹੈ।
ਹਾਂ, ਗਿੱਲੇ ਨਾੜੂਏ ਤੇ ਫਿਰ ਸਟਾਰਟਿੰਗ ਬੜੀ ਵਧੀਆ ਵੀਰ ਜੀ।
ਹਾਂ,
ਆ ਬੰਨ ਪੁੱਤ ਨੂੰ, ਬੰਨ ਬੱਚਾ, ਬੰਨ ਦੇ ਅਗਾੜੀ।
ਧਿਆਨ ਇਹਦੇ 'ਚ ਰੱਖਿਆ
ਸਟਾਰਟਿੰਗ ਵੀਰ ਜੀ ਬਹੁਤ ਹੀ ਚੰਗੀ ਵੈੜ ਨੂੰ ਲੱਗੀ ਕਰਮਾਂ ਵਾਲੀ ਨੂੰ।
ਕਰ। ਹਾਂ ਹਾਂ,
ਬਾਕੀ ਚਲੋ ਇਹ ਗੱਲ ਹੈਗੀ ਆ, ਤੰਦਰੁਸਤੀ ਬਖਸ਼ੇ ਮਹਾਰਾਜ ਇਹਨੂੰ।
ਆਹ
ਦੁੱਧ ਵੀਰ ਜੀ ਵੱਛੀ ਮੇਰੇ ਹਿਸਾਬ ਨਾਲ 14 ਕਿਲੋ ਪਵਾ ਜੂਗੀ।
ਹਾਂ, ਚਲੋ ਚਵਾ ਜੂਗੀ ਕਰਮਾਂ ਵਾਲੀ।
ਹਾਂ, ਬਹੁਤ ਜ਼ਿਆਦੀ ਚੰਗੀ ਸਟਾਰਟਿੰਗ ਆ ਤੇ ਚਵਾਈ ਬੜੀ ਚੰਗੀ, ਥਣ ਵੇਖੋ ਦੂਰਾ ਦੂਰਾ ਲੱਗਾ।
ਤੇ ਇਹਦਾ ਮੁੱਲ ਝੰਡੇ ਫਿਰ ਦੱਸ ਕੇ ਕੀ ਕਰਾਂਗੇ, ਦੇਵਾਂਗੇ ਕਿੰਨੇ ਦੀ ਅੱਜ?
ਮੁੱਲ ਵੀਰ ਜੀ ਇਹਦਾ ਭਾਵੇਂ ਚਲੋ ਸਿੰਗ ਭਾਵੇਂ ਹੈਗਾ, ਥਣ ਚੱਡਾ ਵੇਖੋ, ਤਾਜੀ ਸੂਈ ਆ।
ਹਾਂ,
ਇਹ ਵੀਰ ਜੀ ਮੁੱਲ ਭਾਵੇਂ ਦਾ 40 45 ਤੇ 40 ਚੋਂ ਮਾਣ ਤਾਣ ਵੀਰ ਜੀ ਕਰ ਦੇਣਾ ਆਪਾਂ।
40 ਚੋਂ
ਹਾਂਜੀ, ਤੇ
ਕਰ ਦਈਏ ਤੇ ਕਰਨਾ ਹੀ ਮਾਣ ਤਾਨ ਕਰਕੇ ਦੇ ਦਈਏ।
ਮਾਣ ਤਾਨ ਵੀਰ ਜੀ ਜੇ ਹਾਂ ਨਾ ਹੀ ਆ ਨਾ, ਮੁੜ ਕੇ ਵੀਰ ਮੇਰੇ ਨਾਲ ਯਕੀਨ ਜਿਹਾ ਨਹੀਂ ਕਰਦੇ, ਘਟਾਉਣਾ ਚਾਲੂ ਕਰ ਦਿੰਦੇ ਆ।
ਹਾਂ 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 ਹਾਂ
ਜੇ ਕਿਸੇ ਨੇ ਘਟਾਉਣਾ ਤੇ ਮੁੱਲ 45 ਜੇ, ਲੈਣੀ ਕਿਸੇ ਨੇ ਵੀਰ ਜੀ 36,000 ਰੁਪਈਏ ਦੀ ਵੱਛੀ ਲੱਦ ਕੇ ਕੋਈ ਲੈ ਜੇ, ਕੋਈ ਲੱਤ ਮਾਰ ਜੇ, ਛੜ ਮਾਰ ਜੇ, ਕੋਈ ਥਣ ਚ ਫਾਲਟ ਹੋਵੇ ਤੇ ਵੱਛੀ ਆਪਣੀ।
ਆ ਹਾਂ ਹਾਂ, ਲਓ ਜੀ, 36,000 ਦੀ ਜਾਂਦੀ ਰਹੂਗੀ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਸੋ ਅੱਗੇ ਨੈਕਸਟ ਇਧਰਲੇ ਪਾਸੇ ਆ ਜਾਈਏ, ਇੱਕ ਲਾਲ ਆਹ ਵੈੜ ਵੀ ਦਿਖਾ ਦਈਏ ਭਰਾਵਾਂ ਨੂੰ।
ਹਾਂਜੀ।
ਤੇ ਇਹਨੂੰ ਅੱਜ ਕਿੰਨੇ ਦਿਨ ਹੋ ਗਏ ਆ ਝੰਡੇ ਵੀਰ ਗੱਭਣੇ?
ਇਹ ਨਹੀਂ ਵੀਰ ਜੀ, ਸੂਈ ਆ ਵੀ।
ਅੱਛਾ,
ਹਾਂਜੀ ਹਾਂਜੀ, ਤੇ ਤਾਜੀ ਆ ਬਿਲਕੁਲ, ਸੀਲੀਆਂ ਬੜੀਆਂ, ਵੱਛੀ ਮਗਰ।
ਹਾਂ,
ਦੁੱਧ ਵੀਰ ਜੀ 10 11 ਕਿਲੋ ਵੱਛੀ ਕੋਲੇ ਹੁਣ।
ਆਹ ਵੱਛੀ ਚੈੱਕ ਕਰਾ ਦੇ,
ਹਾਂਜੀ ਹਾਂਜੀ, ਸੂਈ ਨੂੰ ਇਹਨੂੰ ਵੀਰ ਜੀ ਹਫ਼ਤੇ ਦੇ ਲਗਭਗ ਹੋ ਗਿਆ ਵਾ।
ਆਹ ਵੱਛੀ ਲਾਲ।
ਹਾਂਜੀ, ਆਹ ਲਾਲ ਵੱਛੀ ਆ।
ਇੱਕ ਮਿੰਟ ਦੇਖ।
ਹਾਂ, ਆ ਵੇਖੋ।
ਠੀਕ ਆ।
ਹਾਂਜੀ, ਤੇ ਪੁੱਤ ਬੱਚਿਆਂ ਨਾਲ ਖੋਲ ਲੈਣਾ। ਹਾਂ, ਥਣ ਚੱਡਾ ਨਹੀਂ ਵੀਰ ਜੀ, ਇਹਨੂੰ ਅੱਜ 6-7 ਦਿਨ ਹੋ ਗਏ ਸੂਈ ਨੂੰ।
ਇਹ ਕੱਲ ਦੀ ਕਿ ਪਰਸੋਂ ਦੀ ਸੂਈ ਹੈ? 6-7 ਦਿਨ ਹੋ ਗਏ ਆ।
ਹਾਂਜੀ ਹਾਂਜੀ, ਤੇ ਬਹੁਤ ਮੰਨ ਲਓ ਇਹ ਗੱਲ ਹੈਗੀ ਆ ਵੱਛੀ ਦੀ ਵੀਰ ਜੀ, ਸਟਾਰਟਿੰਗ ਬੜੀ ਸੋਹਣੀ ਕਰਮਾਂ ਵਾਲੇ, ਬਹੁਤ ਚੰਗਾ ਦੁੱਧ ਵੀ ਸੋਹਣਾ ਪਾਉਂਦਾ ਹੀ ਆ।
ਹਾਂ, ਲਓ ਜੀ। ਹਾਂ,
ਹਾਂ, 4.5 5 ਕਿਲੋ ਵੀਰ ਜੀ ਬੱਚਾ ਰਜਾ ਕੇ ਦੁੱਧ ਚੋਂਦਾ ਆਪਾਂ ਇਹਦੇ ਕੋਲ ਇੱਕ ਵੇਲੇ ਦਾ।
ਇੱਕ ਡੰਗ ਦਾ।
ਹਾਂ, 4.5 5 ਕਿਲੋ।
ਠੀਕ ਆ।
ਹਾਂਜੀ ਹਾਂਜੀ, ਇੱਕ ਡੰਗ ਦਾ। ਥਣ ਥੁਣ ਮੰਨ ਲਓ ਆਏ ਵੇਖਿਓ ਜਸ਼ਨ, ਇੱਧਰ ਵੇਖੀ, ਮਾਰੀ ਕੈਮਰਾ ਆ ਵੇ, ਜਿੱਦਾਂ ਮਰਜ਼ੀ ਮੰਨ ਲਓ ਇਹ ਗੱਲ ਹੈ ਕਿ ਕੋਈ ਵੰਗੇ ਦੀ ਲੋੜ ਨਹੀਂ ਵੀਰ ਜੀ, ਮੈਂਹ ਹੀ ਆ।
ਲੈ ਵੀ ਕਰਾ ਦੇ ਚੈੱਕ। ਹਾਂ, ਮਾਰ ਦੇ ਕੈਮਰਾ ਵੀ ਚੰਗੀ ਤਸੱਲੀ ਨਾਲ ਹੈ। ਮੁੱਠੀ ਮੁੱਠੀ ਥਣ।
ਹਾਂ ਤੇ ਹਾਂ
ਸੋ ਬਾਕੀ ਚਲੋ ਦੁੱਧ ਚਵਾਊਗੀ ਕਰਮਾਂ ਵਾਲੀ ਕੇ, ਪਹਿਲਾ ਸੂਆ ਪਲੂਣ ਵੱਛੀ ਆ।
ਹਾਂ, ਪਲੂਣ ਵੀਰ ਜੀ ਜਿਹੜੇ ਹਿਸਾਬ ਨਾਲ ਪਲੂਣ ਦੁੱਧ ਚਵਾਉਂਦੇ ਬਹੁਤ ਵਧੀਆ ਵਾ ਵੱਛੀ ਇਹ ਵੀ ਮੇਰੇ ਹਿਸਾਬ ਨਾਲ 12 14 ਕਿਲੋ ਦੁੱਧ, 12 ਕਿਲੋ ਤੇ ਚਵਾਊਗੀ, 12 13 ਕਿਲੋ ਦੁੱਧ ਹੱਸ ਕੇ ਕੱਢਣਾ ਜੇ ਚੰਗੇ ਫਾਰਮਰ ਕੋ ਚਲ ਗਈ ਤੇ।
ਹਾਂ,
ਜੇ ਕੋਈ ਬੰਨ ਛੱਡੂ ਤੇ ਫਿਰ ਤੇ ਤੁਹਾਨੂੰ ਪਤਾ ਹੀ ਆ ਫਿਰ ਤੇ ਇਹਨੇ ਕੀ।
ਬਿਲਕੁਲ ਜੀ ਬਿਲਕੁਲ, ਫਿਰ ਤਾਂ ਚਾਹ ਬਣਾਉਣੀ ਦੋ ਡੰਗ ਦੀ ਇਹਨੇ।
ਹਾਂ ਹਾਂ, ਬਸ ਬਸ, ਹਾਂ। ਫਿਰ ਇਹ ਨਹੀਂ ਵੀ ਮੰਨ ਲਓ ਕੋਈ ਇਹਨੂੰ ਕਰਮਾਂ ਵਾਲੀ ਨੂੰ ਆ ਵੇਖ, ਇਹ ਨਹੀਂ ਵੀ ਮੰਨ ਲਓ ਕੋਈ ਵੰਗੇ ਦੀ ਵੱਛੀ ਛੱਡ ਕੇ ਨਾ ਬਿਨਾਂ ਵੰਗੇ ਤੋਂ ਚੋਵੇ ਵੀਰ ਜੀ।
ਹਾਂ, ਲੈ ਕਰਾ ਦੇ ਚੈੱਕ।
ਥਣ ਵੇਖੋ, ਝੋਲਾ ਵੇਖੋ ਵੱਛੀ ਦਾ, ਇੱਧਰ ਵੇਖੋ। ਇਹ ਨਹੀਂ ਵੀ ਮੰਨ ਲਓ ਛੱਡ ਲੱਤ ਦਾ ਨਹੀਂ ਕਰਮਾਂ ਵਾਲੀ ਨੂੰ ਇਹ ਪਤਾ ਵੀ ਕਿੱਦਾਂ ਮਾਰੀ ਦੀ ਆ।
ਠੀਕ ਆ।
ਵੇਖੋ ਵੇਖ ਕਰ।
ਤੇ ਇਹ ਝੰਡੇ ਵੀਰ ਕੀ ਮੁੱਲ ਦੀ ਆ, ਕਿੰਨੇ ਦੀ ਦੇ ਦਈਏ ਅੱਜ? ਵੱਛੀ ਮਗਰ ਆ।
ਮੁੱਲ ਵੀਰ ਜੀ ਇਹ ਗੱਲ ਹੈਗੀ, ਭਾਵੇਂ 50 ਕਰ ਲਈਏ, ਜੋ ਮਰਜ਼ੀ ਕਰ ਲਈਏ, ਵੱਛੀ ਇਹ 45,000 ਦੀ ਹਾਂ ਨਾ ਦੇਣੀ ਆ।
45 ਦੀ।
ਹਾਂ, 45 ਦੀ।
ਲਓ ਵੀ 45,000 ਦੀ ਇਹ ਫਾਈਨਲ ਮਿਲ ਜੂਗੀ।
ਹਾਂ
ਬਿਲਕੁਲ 5-6 ਦਿਨਾਂ ਦੀ ਸੂਈ ਵੱਛੀ ਹੈ ਤੇ ਮਗਰ ਵੀ ਇਹਦੇ ਵੱਛੀ ਆ, ਠੀਕ ਆ।
ਹਾਂਜੀ ਹਾਂਜੀ
ਅੱਗੇ ਇਹਦੇ ਨਾਲ ਰਲਦੀ ਮਿਲਦੀ ਇੱਕ ਹੋਰ ਵੈੜ ਵਿਖਾ ਦਿੰਦੇ ਆ ਭਰਾਵਾਂ ਨੂੰ, ਇਹ ਵੀ ਸਾਹੀਵਾਲ ਆ ਲਾਲ।
ਹਾਂਜੀ।
ਮਾਲ ਬਿਲਕੁਲ ਜਾਇਜ਼, ਛੋਟੇ ਛੋਟੇ ਜਿਹੇ ਮੁੱਲ ਨੇ, ਠੀਕ ਆ ਜੀ।
ਹਾਂ
ਤੇ ਕਾਲਾ ਬੱਚਾ ਮੇਲ ਕਾਫ ਆ, ਬੱਚਾ ਮਗਰ ਆ, ਕਾਲਾ ਬੱਚਾ ਹਾਵੇ ਸਾਹਮਣੇ, ਠੀਕ ਆ।
ਹਾਂ
ਆਹ ਕਰੋ ਚੈੱਕ, ਠੀਕ ਆ।
ਹਾਂ।
ਤੇ ਇਹਨੂੰ ਅੱਜ ਕਿੰਨੇ ਦਿਨ ਹੋ ਗਏ ਵੀਰ?
ਇਹਨੂੰ ਵੀਰ ਜੀ ਅੱਜ ਹੋ ਗਏ, ਇਹਨੂੰ ਵੀ 7 ਕੁ ਦਿਨ ਹੋ ਗਏ, 7-8 ਦਿਨ ਸੂਈ ਨੂੰ।
8-7 ਦਿਨ।
ਹਾਂ, ਦੁੱਧ ਦੀ ਸਟਾਰਟਿੰਗ ਵੀਰ ਜੀ ਇਹਦੀ ਵੀ ਪੂਰੀ ਵਧੀਆ।
ਅੱਛਾ,
ਇਹਦੇ ਕੋਲੇ ਕਰਮਾਂ ਵਾਲੀ ਕੋਲੇ ਵੀਰ ਜੀ 5.5 6 ਕਿਲੋ ਇੱਕ ਡੰਗ ਦਾ ਦੁੱਧ ਆ।
5.5 6 ਕਿਲੋ।
ਹਾਂ, ਡੰਗ ਦਾ।
ਅੱਛਾ ਜੀ।
ਹਾਂ, ਬੱਚਾ ਵੀ ਪੀਂਦਾ ਜੇ ਤੇ ਮੰਨ ਲਓ ਇੰਨਾ ਦੁੱਧ ਸਾਡੇ ਤੇ ਮੰਨ ਲਓ ਇਹ ਗੱਲ ਹੈਗੀ 6 ਦੇ ਲਗਭਗ ਹੈਗਾ ਵਾ।
ਹਾਂ ਹਾਂ, ਠੀਕ ਆ।
ਹਾਂ ਹਾਂ, ਬਹੁਤ ਸੀਲ ਸੂਲ ਇੰਨੀ ਮੁੱਠੀ ਮੁੱਠੀ ਥਣ ਆ ਵੀਰ ਜੀ।
ਲਓ ਵੀ 5.5 6 ਕਿਲੋ ਇੱਕ ਟਾਈਮ ਦਾ ਦੁੱਧ। ਹਾਂ
ਚਲੋ ਇੰਨਾ ਕਾ ਬੱਚੇ ਬੁੱਚੇ ਤੋਂ ਖੋਲਿਆ ਡੰਗਰ ਥੋੜਾ ਜਿਹਾ ਭਾਰਾ ਪੈਂਦਾ ਵਾ।
ਹਾਂ
ਜਦੋਂ ਮੰਨ ਲਓ ਇਹਦੇ ਕਰਮਾਂ ਵਾਲੀ ਦੇ ਨਿਆਣਾ ਜੋੜ ਲਾ ਕੇ ਥੱਲੇ ਬਹਿ ਜਾਓਗੇ ਕਿਤੇ ਲੱਤ ਬਣਾ ਲਾਊਗੀ ਕਿਤੇ।
ਨਾ, ਹਾਂ ਠੀਕ ਆ।
ਹਾਂ, ਚਵਾਈ ਦੀਆਂ, ਚਵਾਈ ਚੂਈ ਦੀਆਂ ਵੀਰ ਜੀ ਫੁੱਲ ਗਰੰਟੀਆਂ ਵਾ, ਇਹ ਨਹੀਂ ਗੱਲ ਹੈਗੀ।
ਲਓ ਜੀ, ਚੋਣ ਚਾਣ ਬਿਲਕੁਲ ਇੱਕ ਨੰਬਰ ਆ।
ਹਾਂ
ਚਲੋ ਸੋਇਆ ਸੋਇਆ ਮਾਲ ਆ ਸਾਰਾ, ਠੀਕ ਆ ਜੀ, ਕੋਈ ਗੱਬਣ ਤਾਂ ਹੈ ਨਹੀਂਗਾ।
ਹਾਂਜੀ ਹਾਂਜੀ।
ਉਹ ਜਿੱਦਾਂ ਵੀ ਸੱਜਣ ਕੋਈ ਤਸੱਲੀ ਕਰਨਾ ਚਾਹੁੰਦੇ ਆ ਕਰ ਸਕਦੇ ਆ।
ਦੋ ਡੰਗ ਵੀਰ ਜੀ ਆਪਣੀਆਂ ਤਸੱਲੀਆਂ ਕਰਨ ਥੱਲੇ ਬਹਿ ਬਹਿ ਕੇ, ਕਿ ਕਿਹੜੀ ਗੱਲ ਹੈਗੀ, ਅਗਲੇ ਪੈਸੇ ਲਾਉਣੇ, ਆਪਾਂ ਤਸੱਲੀਆਂ ਇਸੇ ਕਰਕੇ ਲਿਆਂਦੀਆਂ ਵੀ ਕੋਈ ਵੀਰ ਜੀ ਆਪਣੇ ਤੇ ਕਰਮਾਂ ਵਾਲੀਆਂ ਦੀਆਂ ਧਾਰਾਂ ਵੀ ਨਹੀਂ ਮਾਰਦਾ।
ਹਾਂ ਹਾਂ ਹਾਂ
ਇਹ ਥੋੜਾ ਵੀ ਮੰਨ ਲਾ ਮੁੜ ਕੇ ਜਾ ਕੇ ਤੇ ਆਪ ਇੱਥੇ ਕੋਈ ਧਾਰ ਨਾ ਮਾਰੇ ਤੇ ਘਰੇ ਜਾ ਕੇ ਲੱਤਾਂ ਮਾਰੇ।
ਹਾਂ ਹਾਂ,
ਹੈ ਇਹ ਕੰਮ ਨਹੀਂ ਕਹੇ ਚ ਬਣਾ ਇਹ ਕੰਮ ਹੋਊਗਾ, ਜਿਹੜੀ ਹੋਊ ਉਹ ਤੇ ਦੱਸਾਂਗੇ।
ਠੀਕ ਆ।
ਹਾਂਜੀ,
ਇਹਦਾ ਝੰਡੇ ਵੀਰ ਕੀ ਲੈਣ ਦੇਣ ਦਊਗਾ?
ਇਹ ਵੀਰ ਜੀ ਲੈਣ ਦੇਣ ਹਾਂ ਨਾ ਵੱਛੀ ਵੀਰ ਜੀ ਇਹ ਭਾਵੇਂ ਮੁੱਲ 35 ਕਰਾ ਲਓ, ਜੋ ਮਰਜ਼ੀ ਕਰਾ ਲਓ, 28,000 ਦੀ ਹੋਣੀ ਵੀਰ ਜੀ।
28,000 ਦੀ।
ਜੈਸ ਨੋ।
ਲਓ ਵੀ ਇਹ 28,000 ਦੀ ਅੱਜ ਫਾਈਨਲ ਮਿਲ ਜੂਗੀ ਵੈੜ।
ਹਾਂ ਹਾਂ, ਫੋਨ ਹੀ ਮੇਰਾ ਵੀਰ ਉਹੋ ਹੀ ਲਾਵੇ ਜਿਹਨੇ 28,000 ਰੁਪਈਆ ਵੀਰ ਜੀ ਦੇਣਾ, ਚਾਹੇ ਖਾਤੇ 'ਚ ਪਾਉਣਾ ਕੁਛ ਵੀ ਆ।
ਹਾਂ
ਦੁੱਧ ਦੀ ਆਪਣੀ ਗਰੰਟੀ ਹੋਊਗੀ 6 ਕਿਲੋ ਦੀ ਇੱਕ ਵੇਲੇ ਦੀ।
ਠੀਕ ਹੈ ਜੀ, ਠੀਕ ਆ ਭਰਾ।
ਹਾਂਜੀ ਹਾਂਜੀ। ਹਾਂ
ਲਓ ਵੀ ਇਹ ਦੋਸਤੋ ਅੱਜ ਵਹਿੜਾਂ ਸੀ ਟੋਟਲ 8 7 8 7 ਲੱਖ ਜਿਹੜੇ ਤੁਹਾਨੂੰ ਆਪਾਂ ਵਹਿੜਾਂ ਵਿਖਾਤੀਆਂ ਨੇ। ਦੋ ਮੱਝਾਂ ਨੇ, ਇੱਕ ਪੂਰੀ ਤਿਆਰੀ ਤੇ ਆ ਝੋਟੀ, ਇੱਕ ਤੋਕੜ ਗੱਬਣ ਤੁਹਾਨੂੰ ਮੱਝ ਦਿਖਾਤੀ ਹੈ ਸਟਾਰਟਿੰਗ ਦੇ ਵਿੱਚ।
ਹਾਂ, ਉਹ ਤੋਂ ਢਿੱਲੀ ਕਰ ਦੇਣੀ। ਹਾਂਜੀ,
ਮਾਲ ਸਾਰਾ ਸਾਫ ਸੁਥਰਾ, ਬਾਕੀ ਚਲੋ ਹੁਣ ਆਪਾਂ ਮੌਕੇ ਤੇ ਦੇਖ ਰਹੇ ਆ, ਕੋਈ ਥਣਾਂ ਵਾਲੇ ਪਾਸਿਓਂ, ਕੋਈ ਲੇਵੇ ਵਾਲੇ ਪਾਸਿਓਂ, ਬਾਕੀ ਕ੍ਰਾਸ ਬਰੀਡਾਂ ਨੇ। ਗਰਮੀ ਦੇ ਤੋਹਫੇ ਆ, ਗਰਮੀ ਅਜੇ ਬੇਸ਼ੱਕ ਥੋੜੇ ਟਾਈਮ ਬਾਅਦ ਆਉਣੀ ਆ, ਪਰ ਝੰਡੇ ਵੀਰ ਨੇ ਤੋਹਫੇ ਪਹਿਲਾਂ ਲਿਆ ਕੇ ਪੇਸ਼ ਕਰਤੇ ਆ।
ਉਹ ਪੁੱਤ ਢਿੱਲੀ ਕਰਦੇ ਗਾਂ ਨੇ ਪੱਠੇ ਖਾਣੇ ਆ। ਇਹ ਤੋਹਫੇ ਵੀਰੇ ਗਰਮੀ ਵਾਲੇ ਚੱਲਣਗੇ ਜੇ, ਇਹੋ ਜਿਹੇ ਤੋਹਫੇ ਆਉਣੇ ਹੁਣ, ਇਹੋ ਜਿਹੇ ਹੀ ਆਉਣੇ ਆ, ਇਹਦੇ ਨਾਲੋਂ ਵਧੀਆ ਵੀ ਆਉਣੇ ਆ, ਮੰਨ ਲਓ ਵੱਡੇ ਭਾਅ ਵੀ ਆਉਣੇ ਆ।
ਇਹੋ ਜਿਹੇ ਆਉਣਗੇ। ਹਾਂ ਆ
ਵਧੀਆ ਤੇ ਹੈ ਵੀਰ ਜੀ, ਦੱਸ ਦੋ ਕੋਈ ਕਸਰ ਹੈਗੀ ਆ ਵੈੜਾਂ 'ਚ।
ਨਹੀਂ ਨਹੀਂ, ਚੰਗੀਆਂ ਵੈੜਾਂ।
ਠੀਕ ਹੈ ਨਾ ਗੱਲ? ਇਹ ਥੋੜਾ ਗੱਲ ਹੈਗੀ ਕੋਈ ਟਿੱਚਰਾਂ ਕਰੇ ਤੇ ਵੱਖਰੀ ਗੱਲ ਕਰੀ ਜਾਵੇ, ਸਾਨੂੰ ਕੀ ਹੈ।
ਹਾਂ
ਠੀਕ ਨਹੀਂ ਗੱਲ, ਉਹ ਤੇ ਕਰੀ ਜਾਂਦਾ ਹੁੰਦੇ ਲੋਕ ਵੀ।
ਨਾ ਮੇਰੀ ਗੱਲ ਸੁਣ।
ਹੈਂ?
ਚਲੋ 25-26 ਹਜ਼ਾਰ ਵਾਲਾ ਕਿਸੇ ਵੀਰ ਦਾ ਸ਼ੌਂਕ ਹੁੰਦਾ 25-26 ਹਜ਼ਾਰ ਰੁਪਈਆ ਲਾਉਣਾ, ਉਹਨਾਂ ਨੂੰ ਤਾਂ ਕਰਮਾਂ ਵਾਲੀਆਂ ਇਹੋ 1.5-1.5 ਲੱਖ ਵਾਲੀਆਂ।
ਹਾਂ ਹਾਂ, ਬਾਕੀ ਵੀਰ ਜੀ ਚਲੋ 10 ਕਿਲੋ ਵਾਲੀ ਵੀ ਕੋਈ 28,000 ਦੀ ਵੱਛੀ ਕੋਈ ਦੇ ਦੇ, ਮੰਨ ਲਓ ਇਹੋ ਜੀ ਸੀਲਿੰਗਾਂ 'ਚ ਸਲੱਗਾਂ 'ਚ, ਤੇ ਕੋਈ ਆਣ ਕੇ ਆਪਾਂ ਨੂੰ ਇਹ ਗੱਲ ਹੈਗੀ ਆ।
ਆ ਆ ਆ ਲਓ ਵੀ ਇਹ ਝੰਡਾ ਵੀਰ ਦੇ ਰਿਹਾ ਮਾਲ, ਠੀਕ ਆ ਜੀ, ਬੜੇ ਸਸਤੇ ਰੇਟਾਂ ਤੇ।
ਹਾਂ ਬਸ, ਹਾਂ ਬਸ, ਹਾਂ ਉਹ ਬੱਚਾ ਐ ਕਰਦੇ ਪੁੱਤ ਨੂੰ।
ਚਲੋ ਵੱਛੀਆਂ ਚੰਗੀਆਂ ਨੇ, ਗੱਲਾਂ ਚਲੋ ਜੋ ਮਰਜ਼ੀ ਕਹਿਣ ਨੂੰ ਕਹੀ ਜਾਈਏ, ਵੱਛੀਆਂ ਚੰਗੀਆਂ, ਸੁਥਰਾ ਮਾਲ ਆ। ਤੇ ਕਰੋ ਸੰਪਰਕ, ਇੱਕ ਝੰਡੇ ਵੀਰ ਨੰਬਰ ਆਪਣੇ ਕਰ ਦਿਓ ਸਾਂਝੇ।
ਹਾਂ, ਨੰਬਰ ਹੈਗਾ ਵੀਰ ਜੀ 9872439717 ਤੇ ਦੂਜਾ ਨੰਬਰ ਹੈਗਾ ਜੀ 8264720068, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨਾਮ ਝੰਡਾ ਸਿੰਘ ਵਪਾਰੀ।
ਹਾਂ ਹਾਂ
ਕਹੇ ਵੀਰ ਮੇਰੇ ਨੂੰ ਦੂਰੋਂ ਨੇੜਿਓਂ ਆਉਣਾ ਵਾ, ਮੰਨ ਲਓ ਇਹ ਗੱਲ ਹੈਗੀ ਆ, ਲੋਕੇਸ਼ਨ ਲਾ ਕੇ ਤੇ ਗ੍ਰੈਂਡ ਕੈਰੋਂ ਦੀ ਵੀਰ ਜੀ ਲੋਕੇਸ਼ਨ ਲਾ ਲੇ। ਸਾਡੇ ਭਾਜੀ ਰਾਜ ਹੋਣੀ ਬਹੁਤ ਵਧੀਆ ਵੀਡੀਓ ਬਣਾਉਂਦੇ ਆ, ਇਹਨਾਂ ਦੀ ਵੀਡੀਓ ਤੇ ਵੀਰ ਜੀ ਮਾਲ ਜਾਊਗਾ।
ਹੂੰ
ਕੋਈ ਮੰਨ ਲਓ ਕਈ ਵੀਰ ਭਰਾ ਦਿੰਦੇ ਆ ਜੀ ਵੀਡੀਓ ਪਾ ਦਿਓ, ਉਹ ਕਰ ਦਿਓ, ਵੀਰ ਜੀ ਵੀਡੀਓ ਦੁਬਾਰਾ ਕੱਢ ਕੇ ਵੇਖਿਆ ਕਰੋ।
ਹੂੰ
ਜੇ ਭਾਜੀ ਹੋਣੀ ਗਲਤ ਬਣਾਉਂਦੇ ਵੀਡੀਓ ਤੇ ਅਸੀਂ ਇਹਨਾਂ ਨੂੰ ਵੀ ਆਖਾਂਗੇ ਤੇ ਤੁਸੀਂ ਵੀ ਆਖੋ ਭਾਜੀ ਤੁਸੀਂ ਗਲਤ ਕੋਈ ਕੰਮ ਕਹਿਤਾ।
ਹੂੰ ਹੂੰ ਹੂੰ
ਠੀਕ ਆ, ਅੱਜ ਦੀ ਨਹੀਂ ਬਣਾਉਂਦੇ ਵੀਰ ਜੀ, 4-5 ਸਾਲ ਤੋਂ ਬਣਾਉਂਦੇ ਆ। ਤੇ ਮੇਰੇ ਵੀਰ ਚੰਗੀ ਤਰ੍ਹਾਂ ਘਰ ਪਰਿਵਾਰ 'ਚ ਬਹਿ ਕੇ ਵੀਡੀਓ ਵੇਖਿਆ ਕਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ।
ਹੂੰ
ਠੀਕ ਆ ਜੀ, ਤੇ ਕਮੈਂਟਾਂ 'ਚ ਮੰਨ ਲਓ ਇਹ ਗੱਲ ਹੈਗੀ ਮੇਰੇ ਵੀਰ ਕਰਿਆ ਕਰੋ ਸਹੀ ਸਹੀ ਸੋਹਣੇ ਸੋਹਣੇ।
ਕਮੈਂਟਾਂ ਤੋਂ ਗੁਰੇਜ਼ ਕਰਿਆ ਕਰੋ।
ਹਾਂ, ਨਹੀਂ ਗੁਰੇਜ਼ ਨਹੀਂ ਕਰਿਆ ਕਰੋ, ਸੋਹਣੇ ਸੋਹਣੇ ਮੇਰੇ ਕਮੈਂਟ ਕਰਿਆ ਕਰੋ।
ਆਹੋ ਆ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟਾਂ ਤੋਂ ਪਰਹੇਜ਼ ਕਰਿਆ ਕਰੋ।
ਠੀਕ ਹੈ ਨਾ, ਲਾਈਕ। ਹਾਂ
ਉਹ ਨਹੀਂ ਨਹੀਂ
ਨਹੀਂ ਚਲੋ ਜਿਵੇਂ ਤੁਸੀਂ ਮਰਜ਼ੀ ਮੰਨ ਲਓ ਇਹ ਗੱਲ ਹੈਗੀ ਆ ਕਰੋ।
ਨਹੀਂ ਨਹੀਂ, ਗੱਲ ਹੀ ਕੋਈ ਨਹੀਂ। ਬਹੁਤ ਚਲੋ ਭੈਣ ਭਰਾ ਚਾਹਣ ਵਾਲੇ ਆ, ਚੰਗੀ ਸਪੋਰਟ ਕਰਦੇ ਹਨਾ।
ਠੀਕ ਹੈ ਨਾ। ਹਾਂ ਬੜਾ ਵੀਰ ਜੀ ਬਹੁਤ, ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਵੀਰ ਜੀ ਤੁਹਾਡੇ ਜਰੀਏ।
ਹਾਂ
ਚਲੋ ਇਹ ਗੱਲ ਹੈਗੀ ਆਪਾਂ 8-10 ਪਾਈਆਂ ਸੀ ਨਾ, 8-10 ਹੀ ਵਹਿੜਾਂ ਵੀਰ ਜੀ ਉਸੇ ਵੀਡੀਓ ਤੋਂ ਲਾਦਾ ਵਿਕੀਆਂ।
ਹਾਂ ਹੂੰ ਹੂੰ
ਠੀਕ ਹੈ, ਤਾਈਓ ਆਪਾਂ ਥੋੜਾ ਜਿਹਾ ਮੰਨ ਲਓ ਇਹ ਗੱਲ ਹੈਗੀ ਵੀਡੀਓ ਆਪਣੀ ਦੂਜੀ ਫੇਰ ਲੇਟ ਹੋ ਗਈ।
ਬਿਲਕੁਲ।
ਹਾਂਜੀ ਹਾਂਜੀ, ਹਾਂ ਹਾਂ,
ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।